ਮੇਰੀ ਗੱਲ ਸੁਣ, ਜਿਹੜੀ ਸ਼ਰਤ ਨਾਲ ਤੂੰ ਕਹਿਣ ਡਿਆ ਨਾ, ਉਸ ਸ਼ਰਤ ਨਾਲ ਦੇ ਦੇ ਮੈਂ ਜਾਣ ਦੇਣਾ ਇਹਨੂੰ। ਉਸ ਤਰ੍ਹਾਂ ਲੈ ਕੇ ਜਾਣਾ ਜਾਂ ਲੈ ਜਾ ਹੁਣੇ।
ਤੇ ਕੋਈ ਨਹੀਂ,
ਆਓ ਉਦਾਂ ਲੜਨਾ ਤੇ ਜਾਨੀ ਆ ਮੈਂ, ਹਿੱਸੇ ਵਾਲਾ ਸਿਆਪਾ ਛੱਡੋ ਵਿੱਚੋਂ। ਹਿੱਸਾ ਲੈ ਕੇ ਆਪਣੇ ਭਰਾਵਾਂ ਕੋ ਜਾ ਕੇ ਲੈ ਕੇ ਆਵੇਂ ਲਈ।
ਉਹਨਾਂ ਕੋਲ ਲਊਂਗਾ।
ਆ ਲਊਂਗਾ, ਮੇਰੇ ਪੇਕੇ ਕਾਹਦਾ ਹਿੱਸਾ ਬਣਦਾ ਤੇਰਾ?
ਆਹ ਵਧੀਆ ਗੱਲ ਕੀਤੀ, ਪੈ ਇਹਨੂੰ ਜਰਾ ਕੁ ਪਤਾ ਲੱਗੇ।
ਆ ਆਪਣੇ ਉਧਰੋਂ ਮੰਗੋ। ਉਹ ਤੇ ਉੱਥੇ ਤੇ ਬੱਸ ਚੱਲਦੀ ਨਹੀਂ ਤੇਰੀ।
ਉਧਰ ਤਾਂ ਤੇਰੀ ਆਪ
ਇੱਥੇ ਇੱਥੇ ਮੇਰੇ ਪੇਕਿਆਂ ਤੇ ਅੱਖ ਰਹਿੰਦੀ ਕਿ ਕੀ ਇਹਨਾਂ ਦੇ ਘਰ ਆਇਆ, ਕੀ ਨਹੀਂ ਆਇਆ। ਆ ਮੈਨੂੰ ਮੇਰੇ ਬੱਚਿਆਂ ਤੋਂ ਕੀਤਾ ਆ ਅੱਡ। ਤੈਨੂੰ ਕਰਾਂ ਤੇਰੀ ਮਾਂ ਤੋਂ ਅੱਡ, ਤੈਨੂੰ ਕਰਾਂ, ਫਿਰ ਤੈਨੂੰ ਪਤਾ ਲੱਗੇ।
ਇਹ ਤੂੰ ਹੀ ਆਦਤਾਂ ਪਾਈਆਂ ਮੈਨੂੰ। ਨਹੀਂ, ਹੁਣ ਤੁਹਾਡੇ ਤੇ ਖਾਂ- ਖਾਨਦਾਨ 'ਚ ਇਹੋ ਕੁਛ ਆ, ਕਦੀ ਉਹਨੂੰ ਅੱਡ ਕਰਦਾ, ਕਦੀ ਉਹਨੂੰ ਕਰਦਾ ਹੈ।
ਵੇ ਗੁਰ
ਨਹੀਂ ਗੁਰਪ੍ਰੀਤ, ਉਹ ਕਿਹੜੀ ਦੁਨੀਆ ਤੋਂ ਅਲੱਗ ਗੱਲ ਕਰਨ ਡੇ ਆ ਭਾਜੀ? ਇੱਥੇ ਕੀ ਹੋਣ ਡਿਆ ਵਾ? ਇੱਥੇ ਤੇਰੀਆਂ
ਨਹੀਂ, ਤੂੰ ਇੱਥੋਂ ਦਾ ਭੋਗ ਜ਼ਰੂਰੀ ਪਾਉਣਾ ਹੁੰਦਾ ਈ ਐ ਮੈਂ।
ਨਹੀਂ, ਜਿਹੜੀ ਸਹੀ ਗੱਲ ਕਰਦੀ ਉਹ ਤੁਹਾਨੂੰ ਕੌੜੀ ਲੱਗਦੀ ਹੈ।
ਹਾਂ,
ਹੈ,
ਨਹੀਂ ਮੰਮੀ ਜੀ, ਇੱਥੇ
ਕਾਹਦੀ ਸਹੀ ਕਰਦੀ ਵੇ?
ਉਹ ਤਾਂ ਸੁਣੋ ਗੱਲ ਪਹਿਲੋਂ।
ਇੱਥੇ ਕੀ ਹੋਣ ਡਿਆ ਵਾ? ਇੱਥੇ ਅਸੀਂ ਵੀ ਤੇ ਹਿੱਸੇ, ਤੁਸੀਂ ਵੀ ਤੁਹਾਡੇ ਕੋਲ ਹਿੱਸੇ ਮੰਗਣ ਹੀ ਡੇ ਜੇ।
ਹਾਂ, ਇਹ ਤੁਸੀਂ ਆਦਤਾਂ ਪਾਈਆਂ ਮੈਨੂੰ, ਇਹਨੇ ਆਦਤਾਂ ਪਾਈਆਂ ਵਾ।
ਇੱਥੇ ਅਸੀਂ ਵੀ ਤੇ ਹਿੱਸੇ ਆਪਣੇ ਹਾਂ ਪੇਕਿਆਂ ਤੋਂ ਲੈ ਕੇ ਆਉਣੇ ਹੀ ਆ। ਕਿਉਂ ਮੰਮੀ ਜੀ, ਕੀ ਗੱਲ?
ਇਹ ਤਾਂ ਸਾਹਮਣੇ ਉਹ ਗੱਲ ਕਰੋ, ਕਿਹੜੀ ਗੱਲ ਆ?
ਮੈਂ ਤਾਂ ਵੈਸੇ ਕਹਿਣ ਡਈ ਨੂੰ ਚਾਹ ਬਣਾ ਕੇ ਲੈ ਕੇ ਆ।
ਚਾਹ ਮੈਂ ਪੀਣਾ, ਮੈਂ ਪਾਣੀ ਨਹੀਂ ਪੀਣਾ, ਤੁਸੀਂ ਚਾਹ ਦੀ ਗੱਲ ਕਰਦੇ।
ਜਾਓ ਜਾ ਕੇ ਚਾਹ ਬਣਾਓ, ਜਾਓ।
ਤੂੰ ਚੁੱਪ ਕਰ, ਤੂੰ ਗੱਲ ਕਰ ਜਿਹੜੀ ਕਰਨੀ।
ਆ ਕੇ ਤੂੰ ਬਰਾਬਰ ਬਹਿ ਗਈ ਆ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਜਵਾਈਆਂ ਦੇ ਕੋਲ ਕੌਣ ਬਹਿੰਦਾ ਇੰਜ ਆ ਕੇ?
ਮੇਰੇ ਭਰਾਵਾਂ ਵਰਗਾ ਕੋ ਗੁਰਪ੍ਰੀਤ, ਸ਼ਰਮ ਕਰ ਕੁਝ।
ਸ਼ਰਮ ਹੈਗੀ ਮੈਨੂੰ, ਪਰ ਫਿਰ ਵੀ ਆਪਣੇ ਘਰ ਦੀਆਂ ਗੱਲਾਂ ਥੋੜੀ ਜਵਾਈਆਂ ਨੂੰ ਕਹੀਦੀਆਂ।
ਤੇ ਬਕਵਾਸ ਜੀ ਨਾ ਸੋਚ ਸਮਝ ਕੇ ਕਰੀ ਭਾਜੀ ਸਾਹਮਣੇ।
ਜਵਾਈਆਂ ਜਵਾਈਆਂ ਦੇ ਨਾਲ ਘਰ ਦੀਆਂ ਗੱਲਾਂ ਨਹੀਂ ਕਰੀਦੀਆਂ।
ਸਿੱਧਾ ਕਹਿ, ਮਾਵਾਂ ਧੀਆਂ ਦੀ ਤੁਹਾਡੀ ਪੋਲ ਖੁੱਲਣ ਡਈ ਆ, ਤੁਸੀਂ ਤਾਂ ਨਹੀਂ ਬਿਠਾਉਣਾ ਚਾਹੁੰਦੀਆਂ ਮੈਨੂੰ।
ਉਹਨੇ ਵੀ ਆਪਣੀ ਮਾਂ ਦੀ ਬੋਲੀ ਬੋਲਣੀ ਆ।
ਤੂੰ ਚੁੱਪ ਕਰ ਵੇ, ਟੱਕਿਆ ਰਹਿ। ਜਿਹੜੀਆਂ ਤੈਨੂੰ ਹੁਣ ਗੱਲਾਂ ਆਣ ਡਈਆਂ ਤੇ ਮੈਂ ਦੱਸਾਂ।
ਤੇ ਗੱਲਾਂ ਤੁਸੀਂ ਸਿਖਾਈਆਂ ਮੈਨੂੰ। ਮੈਨੂੰ ਆ ਮੈਂ ਲਿਖਦਾ ਨਹੀਂ ਰਹਿੰਦਾ ਰਾਤ।
ਮੈਂ ਸਿਖਾਈਆਂ? ਵੇ ਏਡੀ ਜੁਰਤ ਵਾਲਾ, ਵੇ ਏਡੀ ਜੁਰਤ ਵਾਲਾ ਹੈਗਾ, ਜਾ ਕੇ ਭਰਾਵਾਂ ਕੋਈ ਹਿੱਸਾ ਮੰਗ ਹੈ।
ਉਹਨਾਂ ਕੋਲ ਮੰਗੂਗਾ।
ਆਪਣੀਆਂ ਭਰਜਾਈਆਂ ਕੋ ਡਰਦਾ, ਭਰਾਵਾਂ ਕੋ ਡਰਦਾ, ਉੱਥੇ ਤੈਨੂੰ ਗੱਲ ਨਹੀਂ ਆਂਦੀ।
ਜੇ ਤੁਸੀਂ ਨੌਵਾਂ ਕੋ ਮੰਗਦੇ ਤਾਂ ਅਸੀਂ ਨਹੀਂ ਮੰਗ ਸਕਦੇ?
ਨਹੀਂ, ਇੱਧਰ ਤੇਰਾ ਕਾਹਦਾ ਏ?
ਲਓ,
ਤੂੰ ਉੱਧਰ ਮੰਗ, ਤੈਨੂੰ ਪਤਾ ਹੈ ਨਾ ਇੱਥੇ ਮੇਰਾ
ਤੁਹਾਨੂੰ ਵੀ
ਉੱਥੇ ਉੱਥੇ
ਸਹੁਰੇ ਆ।
ਗਾਂ ਦਾ
ਮਿਲਦਾ ਨਹੀਂ ਤੈਨੂੰ, ਉੱਥੇ ਮਿਲਦਾ ਨਹੀਂ ਹਨਾ।
ਤੁਹਾਨੂੰ ਵੀ ਗਾਂ ਦਾ ਪਤਾ ਲੱਗੇ ਗਾਂ ਅਗਲੇ ਕੋ ਕਿੱਦਾਂ ਮੰਗੀਦਾ ਵਾ।
ਆ ਅਗਰ
ਹੂੰ
ਗਾਂ ਤੁਹਾਨੂੰ ਪਤਾ ਲੱਗੇ।
ਤੈਨੂੰ ਕੀ ਲੱਗੇ ਮੈਂ ਮੰਗਾ ਕੇ ਨਾ।
ਤੁਸੀਂ ਕਿਹੜੀ ਇੱਟਾਂ ਇੱਟਾਂ ਤਾਂ ਨਹੀਂ ਲਾਈਆਂ ਉੱਥੇ?
ਆਹੋ, ਤੂੰ ਇੱਟਾਂ ਲਾਈਆਂ ਈ।
ਤੇ ਇੱਥੇ ਵੀ ਇੱਟਾਂ ਨਹੀਂ ਲਾਈਆਂ।
ਇਦਾਂ ਹੀ ਨਾ ਫਿਰ।
ਹੂੰ।
ਹਾਂਜੀ ਨੂੰ ਹਾਂਜੀ ਫਿਰ। ਹੂੰ ਹੂੰ
ਹਾਂ, ਹਾਂਜੀ ਨੂੰ ਹਾਂਜੀ। ਸ਼ਰਮ ਨਹੀਂ ਆਂਦੀ? ਨਾ ਤੈਨੂੰ ਬੁਲਾਇਆ, ਆਪਣੇ ਆਪ ਹੀ ਮੂੰਹ ਚੁੱਕ ਕੇ ਆ ਗਿਆ।
ਮੰਮੀ ਜੀ, ਭਾਜੀ ਨੇ ਉਦੋਂ ਵੀ ਫੋਨ ਕੀਤਾ ਸੀ ਵੀ ਤੁਸੀਂ ਡਿਸਾਈਡ ਕਰ ਲਓ ਵੀ ਤੁਸੀਂ ਕੀ ਕਰਨਾ ਕੀ ਨਹੀਂ। ਉਦੋਂ ਦੀ ਤੁਸੀਂ ਕੋਈ ਸਲਾਹ ਹੀ ਨਹੀਂ ਕੀਤੀ। ਰਾਜੂ ਭਾਜੀ ਹੁਣਾਂ ਨਾਲ ਸਲਾਹ ਕਰੋ ਵੀ ਕੀ ਕਰਨਾ ਕੀ ਨਹੀਂ, ਕੁੜੀ ਘਰ ਬਿਠਾਉਣੀ ਆ ਕਿ ਘੱਲਣੀ ਆ।
ਮੈਂ ਮੈਂ ਦੋਵਾਂ ਭਰਾਵਾਂ ਤੈਨੂੰ ਫੋਨ ਕੀਤਾ ਉਦੋਂ।
ਨਾ ਤੂੰ ਵੱਡੀ ਪੰਚਾਇਤੇ, ਤੂੰ ਸਰਪੰਚ ਨੇ, ਤੂੰ ਵਿੱਚ ਗੱਲ ਜ਼ਰੂਰ ਸ਼ੁਰੂ ਕਰਨੀ ਹੁੰਦੀ ਆ। ਤੂੰ ਬੜੀ ਆਪਣੀ ਸਰਪੰਚੀ ਝਾੜਦੀ ਆ।
ਮੰਮੀ, ਚੰਗਾ ਨਹੀਂ ਲੱਗਦਾ ਰੋਜ਼-ਰੋਜ਼ ਇੱਥੇ ਰੋਲਾ ਪਵੇ। ਆਂਢ ਗੁਆਂਢ ਕੀ ਆਂਦਾ ਹੋਊਗਾ ਤੁਹਾਨੂੰ? ਨਾਲੇ ਆ ਕਦੋਂ ਦੀ ਆਣ ਕੇ ਬੈਠੀ ਇੱਥੇ।
ਆਂਢ ਗੁਆਂਢ ਨੂੰ ਪਤਾ ਤੁਸੀਂ ਕਿੰਨੇ ਪਾਣੀ ਚ ਉਹ ਬੇਇੱਜ਼ਤੀ ਹੋ ਚੁੱਕੀ ਹੈ, ਸਭ ਪਤਾ ਉਹਨਾਂ ਨੂੰ ਕੀ ਕਰ ਤੂੰ।
ਉਹ ਤਾਂ ਪਤਾ ਹੀ ਹੈ ਤੇਰੇ ਭਰਾ ਕਿੰਨੇ ਪਾਣੀ 'ਚ ਆ ਤੇ ਤੇਰੀ ਮਾਂ ਕਿੰਨੇ ਪਾਣੀ 'ਚ ਆ।
ਹਾਂ।
ਆ ਸ਼ਰਮ ਨਹੀਂ ਆਂਦੀ?
ਹੂੰ।
ਆ ਪਰੌਣੇ ਲਾ ਕੇ ਬਹਿ ਕੇ ਗੱਲਾਂ ਕਿਸ ਤਰ੍ਹਾਂ ਕਰਨ ਦੇ, ਸ਼ਰਮ ਨਹੀਂ ਆਂਦੀ ਤੈਨੂੰ?
ਜਵਾਈ ਉਹੀ ਤੇ ਕਹਿੰਦੀ ਵੀ ਆ, ਉਹ ਕਿੱਥੋਂ ਇੱਜ਼ਤ ਕਰੂ? ਉਹ ਤਾਂ ਆਈ ਨਾ ਮੰਮੀ ਦੀ ਇੱਜ਼ਤ ਕੀ ਕਰੂਗੀ, ਮੇਰਾ ਕੀ ਕਰੂਗੀ ਇੱਜ਼ਤ? ਕਿਹੜੀ ਇੱਜ਼ਤ ਕਰੂਗਾ?
ਇਹ ਤਾਂ ਸਾਰਿਆਂ ਨੂੰ ਪਤਾ ਸ਼ਰਮ ਕਿਹਨੂੰ ਆਉਣੀ ਚਾਹੀਦੀ ਆ।
ਆਹੋ,
ਸ਼ਰਮ ਆਹ।
ਇਹਦਾ ਕਹਿਣਾ ਨਹੀਂ ਕਿਸੇ ਨੂੰ ਆਉਣੀ। ਇਹਦੇ ਦੋਵਾਂ ਭਰਾਵਾਂ ਨੇ ਫੋਨ ਕੀਤਾ ਪਹਿਲਾਂ, ਉਹ ਨਹੀਂ ਗੱਲ ਕੀਤੀ ਇਹਨਾਂ ਕਿਸੇ ਨਾਲ।
ਤੇਰੇ ਹੱਥ ਪੈਰ ਕੰਮ ਨਹੀਂ ਕਰਦੇ?
ਮੇਰੇ ਕਰਦੇ ਆ, ਮੈਂ ਕੰਮ ਵੀ ਕਰਦਾ ਵਾਂ।
ਆਹੋ, ਤੇ ਜਾ ਫਿਰ ਜਾ ਕੇ ਉੱਥੋਂ ਆਪਣਾ ਘਰ ਬਣਾ ਕੇ ਤੂੰ ਸਹੁਰੇ ਸਿਰ ਤੇ ਬੈਠਾ।
ਤੇ ਪਹਿ ਨਹੀਂ, ਪਹਿਲਾਂ ਤੁਸੀਂ ਮੰਗੇ ਤੇ ਹੁਣ ਤੁਹਾਡੇ ਕਰਦੇ ਆ ਨਾ, ਫਿਰ ਮੇਰਾ ਮੂੰਹ ਖਲਾਉਂਦੇ ਜੇ।
ਤੂੰ ਖੋਲ ਹੀ ਲੈ ਖਾ ਅੱਜ ਮੂੰਹ।
ਹਾਲੇ ਘੱਟ ਖੁੱਲਿਆ ਇਹਦਾ ਮੂੰਹ, ਹੋਰ ਖੋਲਣਾ ਹੈ।
ਤੂੰ ਚੰਗਾ ਨੂੰ ਸਿਰੇ ਚੜਾਇਆ ਈ।
ਤੂੰ ਕੀ ਲੈ ਕੇ ਦੇਣਾ ਵੀ ਮੇਰੀ ਕੁੜੀ ਨੂੰ? ਆ ਕੱਪੜਾ ਜਿਹੜਾ ਜਿੱਦਣ ਦੀ ਅੱਜ ਸਾਰਾ ਮੈਂ ਲੈ ਕੇ ਦੇਣ ਡਈ।
ਇੱਥੋਂ ਇੱਥੇ ਰਹਿੰਦੀ ਤੇ ਇੱਥੋਂ ਲੈਣਾ ਵਾ, ਉੱਥੇ ਰਹਿੰਦੀ ਤੇ ਉੱਥੋਂ ਲਊਗੀ।
ਉੱਥੇ ਵੀ ਮੇਰੀ ਮਾਂ ਹੀ ਭੇਜਦੀ ਸੀ, ਉੱਥੇ ਵੀ।
ਇਹ ਵੀ ਤੁਹਾਡਾ ਕਿਹੜਾ ਆਪਣਾ ਆ, ਤੁਸੀਂ ਵੀ ਗਾੜੀਆਂ ਹਿੱਸੇ ਮੰਗਣ ਡੇ ਜੇ। ਇਹ ਤੁਸੀਂ ਕਿਹੜੇ ਇੱਟ ਲਾਈ ਜੇ ਉੱਥੇ ਜਾਂ ਵੀ ਕਮਾਈਆਂ ਕਰਨ ਡੇ ਗਾੜੀ?
ਇਹ ਸਾਰਾ ਤੇਰਾ ਕੰਮ ਹੀ।
ਇਹ ਸਾਰਾ ਤੇਰੀ ਕੁੜੀ ਦਾ ਕੰਮ ਹੀ ਮਾਤਾ, ਇਹਨੂੰ ਸਮਝਾ।
ਹਾਂ,
ਆ ਇੱਕ ਇੱਕ ਗੱਲ ਜਾ ਕੇ ਉੱਥੇ ਦੱਸਦੀ ਆ, ਤੇ ਨਾਲੇ ਤੁਸੀਂ ਕਰਦੇ ਜੇ ਤਾਂ ਪੁੱਠੇ ਸਿੱਧੇ ਕੰਮ ਨੌਆਂ ਨੂੰ ਕਰਦੇ ਜੇ ਤੰਗ, ਤੇ ਭਾਜੀ ਨੂੰ ਸਾਰਾ ਪਤਾ ਲੱਗ ਗਿਆ ਵਾ।
ਹਾਂ, ਸਾਨੂੰ ਸਾਰਾ ਪਤਾ ਹੈ ਜੀ।
ਬਸ ਕਰ ਜਾ, ਬੋਲੀ ਜਾਨੀ ਆ, ਕਿਸੇ ਨੂੰ ਦੂਜੇ ਨੂੰ ਬੋਲਣ ਦਾ ਮੌਕਾ ਦੇ ਦਿਆ ਕਰ।
ਉਹ ਮਾਤਾ ਬਹੁਤੀਆਂ ਗੱਲਾਂ ਨਾ ਕਰ। ਤੇ ਮੈਂ ਇਹਨੂੰ ਡਿਵੋਰਸ ਲਿਖ ਕੇ ਦੇਣ ਲੱਗਾ ਏ, ਤੁਸੀਂ ਕੁੜੀ ਤੋਰਨੀ ਆ ਤੇ ਮੈਂ ਕੁੜੀ ਕੱਲੀ ਨਹੀਂ ਜੇ ਖੜਨੀ, ਤੇ ਨਾਲ ਹਿੱਸਾ ਖੜਨਾ ਜੇ, ਨਹੀਂ ਤੇ ਆਹ ਬੈਠੀ ਕੁੜੀ ਤੇ ਆਹ ਬੈਠੇ ਬੱਚੇ ਜੇ।
ਅੱਛਾ, ਇੰਝ ਹੀ ਡਿਵੋਰਸ ਦੇ ਦੇਗਾ ਨਾ, ਮੇਰੇ ਮੇਰੇ ਸਾਈਨ ਤੋਂ ਬਿਨਾਂ ਹੀ ਡਿਵੋਰਸ ਦੇ ਦੇਗਾ ਹਨਾ?
ਉਹ ਦੇ ਦੂੰਗਾ ਮੈਂ, ਕੋਈ ਗੱਲ ਨਹੀਂ,
ਅੱਛਾ, ਇਹ ਤਰੀਕੇ ਤੈਨੂੰ ਬਥੇਰੇ ਆਉਂਦੇ ਆ।
ਆਹ ਗੱਲ ਸਹੀ ਕੀਤੀ ਓ। ਹਾਂ, ਦੇ ਤੂੰ ਤਲਾਕ ਦੇ ਕੇ ਵਿਖਾ।
ਹੂੰ।
ਉਹ ਲੱਗ ਜੂਗਾ ਪਤਾ ਤੁਹਾਨੂੰ ਦੇ ਜੋ ਦਿੱਤਾ ਜਾਊਗਾ।
ਵੇਖਦੀ ਆ ਕਿਵੇਂ ਡਿਵੋਰਸ ਦਿੰਦਾ।
ਮੈਂ ਕਹਿੰਦੀ ਤੈਨੂੰ ਵੀ ਪਤਾ ਲੱਗ ਜਾਊਗਾ।
ਆਹ
ਤੇ ਉਹ ਗੁਰਪ੍ਰੀਤ, ਜਦੋਂ ਭਾਜੀ ਨੇ ਡਿਵੋਰਸ ਲਿਖ ਕੇ ਦੇਤਾ ਤੇ ਤੈਨੂੰ ਦੇਣਾ ਹੀ ਪੈਣਾ ਵਾ। ਜੇ ਤੂੰ ਨਾ ਦੇਂਗੀ ਤੇ ਕੀ ਫਾਇਦਾ ਇਹਨਾਂ ਗੱਲਾਂ ਦਾ?
ਨੀ ਗੱਲ ਸੁਣਨੀ ਆ, ਮੈਂ ਵੀ ਥੋੜਾ ਬਹੁਤਾ ਜਾਣਦੀ ਆ। ਇਹਨੂੰ ਕਹ ਲੈ ਕੇ ਦੇ, ਮਹੀਨੇ ਦਾ ਖਰਚਾ ਇਹਨੂੰ ਭਰਨਾ ਪਿਆ ਕਰਨਾ ਈ।
ਫਿਰ ਪਤਾ ਲੱਗੂਗਾ ਕਿਵੇਂ ਦੇਈ ਖਰਚਾ ਜਦੋਂ।
ਹਾਂ, ਦੇ ਦੇ, ਤੂੰ ਨਹੀਂ ਤਲਾਕ ਲੈਣਾ, ਇਹਨੂੰ ਕਹ ਤਲਾਕ ਦੇ।
ਨਹੀਂ ਲੈਂਦੀ ਆ ਮੈਂ ਨਾ ਇਹਦੇ ਕੋਲ ਤਲਾਕ ਫਿਰ।
ਚੱਲ ਚੱਲ ਚੱਲ, ਸ਼ਾਬਾਸ਼ ਤੇਰੀ, ਇਹ ਗੱਲ ਆਪਣੀ ਗੱਲ ਥੱਲੇ ਆਪੀ ਆ ਗਈ।
ਕੋਈ ਨਹੀਂ, ਮੈਂ ਲਿਖ ਕੇ ਦੇ ਦੂੰਗਾ, ਕੋਈ ਗੱਲ ਨਹੀਂ, ਮੈਂ ਵੀ ਇੱਥੇ, ਤੁਸੀਂ ਵੀ ਇੱਥੇ ਜੇ।
ਚੱਲ ਲੈ ਕੇ ਦੇ ਤੇ ਮਹੀਨੇ ਦਾ ਖਰਚਾ ਵੀ ਵੇਖੀ ਬੰਨੂਗੀ।
ਆਹੋ,
ਆਪੇ ਦਊਗਾ, ਫਿਰ ਤੇ ਦੇਣਾ ਹੀ ਪੈਣਾ
ਵੇਖੀ ਜਾ।
ਤੇ ਫਿਰ ਉੱਥੇ ਸਾਰਿਆਂ ਦੇ ਪੋਲ ਖੁੱਲਣਗੇ ਉੱਥੇ।
ਜਿੱਦਾਂ ਹੋਗਾ ਤੇ। ਹਾਂ,
ਕਰ ਕਰ, ਜਾ ਜਾ ਕੇ ਰਿਪੋਰਟ ਲਿਖਾ, ਜਾ ਵਕੀਲ ਲੱਭ ਕੋਈ ਆ, ਸਾਡੇ ਗੁਆਂਢੀਆਂ ਦਾ ਮੁੰਡਾ ਵਕੀਲ ਆ, ਕਰ ਲਾਂਗੇ ਆਪਾਂ।
ਕੋਈ ਨਹੀਂ, ਵਕੀਲ ਮੈਨੂੰ ਬੜੇ ਜਾਣਦੇ ਆ, ਕੋਈ ਗੱਲ ਨਹੀਂ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ ਹੀ ਆ।
ਵੇਖੀ, ਮੈਂ ਕਹਿੰਦੀ, ਮੈਂ ਕਿਹਾ ਜਦੋਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਵੱਜਾ ਨਾ ਤੈਨੂੰ ਖਰਚਾ, ਉਦੋਂ ਵੇਖੀ ਉਹ ਤਾਂ ਨਿਆਣੇ ਦਾ ਵੀ ਖਰਚਾ ਤੇਰੇ ਕੋਲ ਕਢਵਾਉਂਗੀ ਮੈਂ।
ਕੋਈ ਗੱਲ ਨਹੀਂ, ਮੈਂ ਚੁੱਕਦਾ, ਕੋਈ ਗੱਲ ਨਹੀਂ ਆ।
ਇਹਦੇ ਕੋਲ ਖਰਚਾ ਕਿੱਥੋਂ ਨਿਕਲਣਾ, ਅੰਨੇ ਡਿਵੋਰਸ।
ਚਲੋ ਮੰਮੀ ਜੀ, ਭਾਜੀ ਫਿਰ ਚੱਲੇ ਆ। ਜੇ ਹਿੱਸਾ ਦੇਣਾ ਤੇ ਗੱਲ ਕਰੋ, ਨਹੀਂ ਤੇ ਫਿਰ ਗੁਰਪ੍ਰੀਤ ਨੂੰ ਆਂਦੇ ਮੈਂ ਨਹੀਂ ਲੈ ਕੇ ਜਾਣਾ।
ਤੇ ਨਹੀਂ ਲੈ ਕੇ ਜਾਣਾ, ਲੈ ਕੇ ਜਾਵੇ।
ਕੋਈ ਨਹੀਂ, ਵੇਖ ਲੈ ਕਿੰਨਾ ਚਿਰ ਭਾਉਂਦੇ ਆ ਵੀ।
ਹਾਂ, ਆਹੋ ਆਹੋ,
ਆਹ
ਆਹੋ,
ਚੱਲ ਚੱਲ ਜਾ।
ਮੈਂ ਆਪਣੀ ਮਾਂ ਘਰ ਹੀ ਬੈਠੀ ਆ।
ਕੋਈ ਗੱਲ ਨਹੀਂ, ਠੀਕ।
ਹਾਂ
ਬੈਠੋ ਭਾਜੀ, ਮੈਂ ਚਾਹ ਬਣਾ ਕੇ ਲਈ।
ਨਹੀਂ ਨਹੀਂ, ਮੈਂ ਚਾਹ ਰਹਿਣ ਦੋ, ਕੋਈ ਗੱਲ ਨਹੀਂ।
ਵੇਖ ਵੇਖ,
ਹਾਂ,
ਮੈਂ
ਚੱਲ ਰਹਿਣ ਦੇ।
ਚਾਹ ਪੀ ਲਈ,
ਪਾਣੀ ਨਹੀਂ ਪੀਤਾ ਇਹਨਾਂ ਦੇ ਘਰ ਦਾ, ਚਾਹ ਕਿੱਥੋਂ ਪੀਣੀ ਆ?
ਚਾਹ ਪੀ ਲਈ।
ਕੋਈ ਨਹੀਂ ਭਾਜੀ, ਤੁਸੀਂ ਇਹਨਾਂ ਦੇ ਕਹਿਣ ਤੇ ਚਾਹ ਪੀਣੀ ਆ, ਮੈਂ ਬਣਾ ਕੇ ਲਈ। ਬੈਠੋ ਤੁਸੀਂ, ਆਪਣਾ ਘਰ ਆ।
ਆਹੋ,
ਚਲੋ ਮੈਂ ਤੁਹਾਡੇ ਕਹਿਣ ਤੇ ਪੀ ਲੈਣਾ ਵਾ।
ਹਾਂ ਠੀਕ।
ਹਾਂ, ਕੋਈ ਨਹੀਂ, ਮੈਂ ਇਹਨਾਂ ਨੂੰ ਨਹੀਂ ਜਾਣਦਾ।
ਆਹੋ।
ਲੋ, ਸਾਨੂੰ ਨਹੀਂ ਜਾਣਦਾ, ਮੇਰੇ ਕਰਕੇ ਤੇਰਾ ਇਸ ਘਰ 'ਚ ਰਿਸ਼ਤਾ ਹੈ, ਉਂਝ ਕੌਣ ਪੁੱਛਦਾ ਤੈਨੂੰ?
ਆ ਰਿਸ਼ਤਾ ਬੜਾ ਸੋਹਣਾ ਆਇਆ ਨਾ।
ਹਾਂ, ਸੋਹਣਾ ਆਇਆ ਹੈ ਤੇ
ਆਹੋ,
ਨੀ ਗੱਲ
ਕਰਤੂਤਾ ਆਪਣੀਆਂ ਨਾਲ ਹੀ ਖਰਾਬ ਹੋਇਆ ਵੇ, ਇੰਜ ਨਹੀਂ ਖਰਾਬ ਹੁੰਦਾ।
ਤੇ ਕਰਤੂਤਾ ਇਹ ਸਾਰੇ ਜਾਣਦੇ ਕਿਹਦੀਆਂ ਕਰਤੂਤਾਂ ਕਿੱਦਾਂ ਦੀਆਂ ਵਾ।
ਹਾਂ। ਹੂੰ,
ਚੁੱਪ ਕਰਨੀ। ਕਹਿਣ ਡਿਆ ਕਿ ਮੈਂ ਤੁਹਾਡੇ ਘਰ ਦਾ ਇੱਥੇ ਪਾਣੀ ਨਾ ਪੀਵਾਂ ਤੇ ਚਾਹ ਲੱਗਾ ਪੀਣ, ਜਿਸ ਤਰ੍ਹਾਂ ਸ਼ੰਮੀ ਦੇ ਪੇਕਿਓ ਪਾਣੀ ਟੈਂਕੀ ਭਰ ਕੇ ਸਿੱਧੀ ਆਣ ਡਈ ਆ।
ਹੂੰ, ਹੁਣ ਚਾਹ ਪੀ ਲੱਗੀ। ਹਾਂ ਹਾਂ, ਲੱਗਦਾ ਤੇ ਇੰਝ ਹੀ ਆ।
ਆਹ, ਚੱਲ ਚਾਹ ਦਾ ਦਿਲ ਕਰਨ ਡਿਆ ਨਾ, ਤੈਨੂੰ ਪਤਾ ਚਾਹ ਦੇ ਤਾਂ ਉਤਰਾ ਹੀ ਮਰਦਾ ਏ।
ਕੋਈ ਨਹੀਂ ਆ, ਸ਼ਮੀ ਦਾ ਵੀ ਹੱਕ ਇੱਥੇ ਹੈਗਾ ਵਾ। ਸ਼ਮੀ ਦਾ ਘਰੋਂ ਤੁਸੀਂ ਘਰੋਂ ਹੀ ਆਉਣ ਡਿਆ ਪਾਣੀ ਇਹ।
ਹਾਂ, ਆਹੋ, ਤੇ ਪੇਕਿਓ ਨੀ
ਆਹੋ,
ਹਾਂ,
ਪਾਈਪਾਂ ਸਿੱਧੀਆਂ ਲੱਗੀਆਂ।
ਇਹ ਪੇਕਿਆਂ ਨੂੰ ਜੋ ਉਂਗਲਾਂ ਦਿੰਦੇ ਨਾ ਤੁਸੀਂ ਵੀ ਉੱਥੇ ਹਿੱਸਾ ਲੈ ਕੇ, ਉਹਦਾ ਹਿੱਸਾ ਹੀ ਆਉਣ ਡਿਆ ਵਾ ਇਹ।
ਤੇ
ਉਹਦੀ ਮਾਲਾ ਹੀ ਜਪਦਾ
ਆਹੋ,
ਜਾ ਵੇ ਜਾ ਜਾ। ਹਾਂ,
ਰਹਿੰਦਾ, ਉਹਦੀ ਮਾਲਾ ਹੀ ਸਾਰਾ ਦਿਨ ਸ਼ੰਮੀ ਦੀ ਮਾਲਾ ਹੀ ਜਪਦਾ ਰਹਿੰਦਾ।
ਉਹ ਵੀ ਪੂਰੀ ਹਿੱਸੇਦਾਰ ਇੱਥੇ। ਆਹੋ, ਹਰ ਕਿਤੇ ਤੁਸੀਂ ਮਾਲਕ ਬਣੇ ਜੇ।
ਆਹੋ।
ਇਹ ਵੇਖ ਬੰਦਾ ਤੇਰੇ ਕੋਲ ਸਿੱਧਾ ਹੋਣ ਵਾਲਾ ਹੈ।
ਹਰ ਚੀਜ਼ ਨਹੀਂ, ਹਰ ਚੀਜ਼ ਉੱਥੋਂ ਹੀ ਆਉਂਦੀ ਹੈ।
ਉੱਥੋਂ
ਅਸੀਂ
ਕਰ ਕਰ ਤਸੱਲੀ ਕਰ
ਹੀ ਆਉਂਦੀ ਹੈ ਨਾ।
ਅਸੀਂ ਤਾਂ ਭੁੱਖੇ ਨੰਗੇ, ਆਪਾਂ ਤਾਂ ਕੁਛ ਖਾਂਦੇ
ਕਰ।
ਹਾਂ, ਬਸ ਆਪਣੀ ਜ਼ਬਾਨ ਤੇ ਰਹੋ ਹੁਣ, ਇਹੋ ਭੁੱਖੇ ਨੰਗੇ ਵਾਲੀ ਤੇ ਹੀ।
ਨਹੀਂ, ਹਨਾ? ਆ
ਅਮ, ਸੱਚੀ ਗੱਲ ਮੂੰਹ ਚੋਂ ਨਿਕਲ ਆਈ ਨਾ, ਭੁੱਖੇ ਨੰਗੇ ਤੇ ਭੁੱਖੇ ਨੰਗੇ ਨਹੀਂ ਹੁੰਦੇ ਆ।
ਅੱਛਾ, ਜਿਹੜਾ ਵਿਆਹ ਕੇ ਇੰਨਾ ਦਾਜ ਲੈ ਕੇ ਆਈ ਉਹ
ਆਹੋ,
ਆ ਵੇਖਾਂ, ਇੱਧਰ
ਕਿਹੜਾ ਦਾਜ ਲੱਗ ਗਿਆ ਵਾ?
ਕਿਉਂ ਲੈ ਕੇ ਨਹੀਂ ਆਈ?
ਵੇਖਾਂ, ਮਹਾਰਾਜਾ ਪਟਿਆਲੇ ਦਾ ਪੁੱਤ
ਹਾਂ,
ਉਹ ਤੇ ਹੈਗੇ ਹੀ ਆ ਅਸੀਂ, ਅਸੀਂ ਆਪਣੇ ਘਰ ਰਾਜੀ ਆ।
ਸਾਨੂੰ ਭੁੱਖੇ ਨੰਗੇ ਕਹਿੰਦਾ ਈ।
ਹੂੰ,
ਚੱਲ ਪੀ ਭਾਬੀ ਦੇ ਹੱਥ ਦੀ ਚਾਹ।
ਆਹੋ, ਉਹ ਤੇ ਪੀ ਲੈਣੀ ਮੈਂ, ਭਾਬੀ ਨੂੰ ਆਪ ਕਿਹਾ ਮੈਂ ਬਣਾ ਕੇ ਲਿਆ।
ਉਹ ਤੇ ਸਵਾਦ ਲੱਗਣੀ ਹੈ। ਆਹੋ, ਉਹ ਤੇ ਸਵਾਦ ਲੱਗਣੀ ਚੰਗੀ ਤਰ੍ਹਾਂ ਪੀ ਬਥੇਰਾ
ਆਹੋ, ਉੱਥੋਂ ਤੇ ਆਉਂਦਾ ਹੀ ਆ, ਬਥੇਰਾ ਕੁਛ ਆਉਂਦਾ ਵਾ। ਇਹੋ ਸਮਝ ਲਓ ਵੀ ਚਾਹ ਉੱਥੋਂ ਆਈ ਆ ਇਹ, ਉਹਦੇ ਪੇਕਿਆਂ ਤੋਂ।
ਤੇ ਤੈਨੂੰ ਕਾਹਦੇ ਪਿੱਸੂ ਪੈਣ ਡਏ ਆ?
ਇਦਾਂ ਹੀ ਆ ਨਾ ਫਿਰ, ਤੁਹਾਨੂੰ ਮਿਰਚਾਂ ਲੜਦੀਆਂ ਨੇ, ਸੱਚੀ ਗੱਲ ਕਹੀਏ।
ਹਾਂ ਤੇ ਪਵਾਈ ਜਾ ਫਿਰ। ਲੜੀਆਂ ਤੇ ਤੈਨੂੰ ਹੀ ਭਰਾਵਾ, ਪਿੱਸੂ ਜ਼ਿਆਦਾ ਲੜਦੇ ਈ।
ਹਾਂ, ਜਿਹੜਾ ਬੋਲੇ ਤੇ ਉਹ ਬੂਹਾ ਖੋਲੇ। ਹੁਣ ਮੈਂ ਬੋਲਿਆ ਨਾ ਤੇ ਤੁਹਾਨੂੰ ਪਿੱਸੂ ਲੜੇ ਆ।
ਹਾਂ ਤੇ ਖੋਲ ਲਾ ਫਿਰ। ਹਾਂ, ਸ਼ਰਮ ਤੇ ਨਹੀਂ ਆਉਂਦੀ ਸੱਸ ਨਾਲ ਜ਼ਬਾਨ ਲੜਨ ਦਾ?
ਬਰਾਬਰ ਬਹਿਸਦਾ, ਜਿਵੇਂ ਦੋ ਸੌਤਨਾਂ ਲੜਦੀਆਂ ਹੁੰਦੀਆਂ ਨਾ, ਉਵੇਂ ਲੜਦਾ। ਵੇਖਦਾ ਨਹੀਂ ਸਹੁਰੇ ਆਇਆ ਵਾ, ਸ਼ਰਮ ਹੀ ਨਹੀਂ, ਸ਼ਰਮ ਹੀ ਨਹੀਂ ਹੈਗੀ।
ਚੱਲ ਚੁੱਪ ਕਰ, ਚਾਹ ਪੀਣ ਦੇ ਰਮਾਨ ਕਰ।
ਬਸ ਇਹ ਤੁਹਾਡੀ ਬੋਲੀ ਬੋਲਦੀ ਜੇ ਗੜੀਓ, ਇਹ ਤੁਹਾਡੇ ਸਾਹਮਣੇ ਨਹੀਂ ਟਲਦੀ ਤੇ ਬਾਅਦ 'ਚ ਟਲਦੀ ਹੋਊਗੀ।
ਉਹ ਮੁੰਡੇ ਨੂੰ ਵੇਖ,
ਚਲੋ ਭਾਜੀ, ਕੋਈ ਗੱਲ ਨਹੀਂ, ਛੱਡੋ ਪਰੇ,
ਪੀਓ ਪੀਓ ਚਾਹ ਆਪਣੀ ਭਾਬੀ ਦੇ, ਆਪਣੀ ਭਾਬੀ
ਚਲੋ ਭਾਬੀ, ਮੈਂ ਤੁਹਾਡੇ
ਚਾਹ ਪੀਓ ਤੁਸੀਂ।
ਦੇ ਹੱਥ ਦੀ ਚਾਹ।
ਕਹਿਣ ਪੀ ਲੈਣਾ ਚਾਹ।
ਤੂੰ ਮੇਰਾ ਸਿਰ ਘੁੱਟ ਲੈ।
ਹਾਂ, ਜਾਣ ਇਹਨਾਂ ਨੇ
ਮੇਰੇ ਹਿਸਾਬ ਨਾਲ ਭਾਜੀ ਇਹਦੀ ਨਾ ਹਜੇ ਜਾਣ ਦਾ ਇਰਾਦਾ ਨਹੀਂ ਹੈਗਾ ਘਰ, ਇਹਨੇ ਘਰੇ ਹੀ ਬਹਿਣਾ ਵਾ ਤੇ ਮੁੰਡੇ ਨੂੰ ਵੀ ਛੁੱਟੀਆਂ ਕਰਾਊਗੀ। ਗੁਰਪ੍ਰੀਤ, ਮੁੰਡੇ ਦਾ ਸਾਰਾ ਸਾਲ ਮਾਰਿਆ ਜਾਣਾ ਈ,
ਉਹਨੂੰ ਵਿਹਲੀਆਂ ਖਾਣ ਦੀ ਆਦਤ ਪੈ ਗਈ ਤੁਹਾਡੇ ਹੱਥੋਂ।
ਸਾਰਾ ਸਾਲ ਮਾਰਿਆ ਜਾਣਾ, ਐਡਮਿਸ਼ਨ ਨਹੀਂ ਕਰਾਉਣੀ ਸਕੂਲੇ।
ਤੇ ਤੈਨੂੰ ਕਾਹਦੀ ਟੈਨਸ਼ਨ ਹੈ? ਮੈਂ ਕਰਵਾ ਲਾਂਗੀ, ਐਡਮਿਸ਼ਨ ਵੀ ਕਰਵਾ ਲਾਂਗੀ, ਇੱਥੋਂ ਭੇਜ ਦੇਵਾਂਗੀ ਸਕੂਲ।
ਦੱਸ, ਸੁਣ ਲਾ ਗੱਲਾਂ, ਸੁਣ ਲਾ ਗੱਲਾਂ ਇਹਨਾਂ ਦੀਆਂ।
ਓਏ ਤੇਰਾ ਦਿਮਾਗ ਖਰਾਬ, ਮੁੰਡੇ ਦਾ ਸਾਲ ਕਾਹਤੋਂ ਮਾਰਨ ਲੱਗੀ ਆ ਆਪਣੀ ਲੜਾਈ 'ਚ?
ਤੇਰਾ ਸਹੀ ਆ, ਤੈਨੂੰ ਕੀ ਲੱਗਾ, ਤੂੰ ਕਾਹਦਾ ਕੱਢਣ ਡਈ ਨੀ ਉਹਨੂੰ?
ਕੋਈ ਨਹੀਂ, ਆਪ ਇਹਦੇ ਕਿੰਨੇ ਸਾਲ ਮਰ ਗਏ ਆ ਤੇ ਉਹਦਾ ਇੱਕ ਮਰ ਜੂ ਕੀ ਹੋਇਆ?
ਮੰਮੀ ਜੀ, ਕੀ ਕਰਨ ਦੇ ਜੇ? ਦਓ ਹਿੱਸਾ, ਮੁੰਡੇ ਦਾ ਸਾਲ ਮਾਰਿਆ ਜਾਣਾ ਵਾ।
ਤੇ ਲੈ ਦੇ ਆਪਣੀ ਮਾਂ ਕੋਲੋਂ ਫਿਰ।
ਮੇਰੀ ਮਾਂ ਵਿਚਾਰੀ ਹੁਣ ਕਿਹਨੂੰ ਕਿਹਨੂੰ ਹਿੱਸਾ ਦੇਵੇ ਮੰਮੀ ਜੀ? ਇੱਥੇ ਤੇ ਦੇਣ ਹੀ ਡਈ ਆ ਉਹ।
ਅੱਗੇ ਥੋੜਾ ਲਿਆ ਜੇ ਤੂੰ।
ਬੜੇ ਤੇਰੀ ਮਾਂ ਨੇ ਅੱਗੇ ਹਿੱਸੇ ਦਿੱਤੇ ਨਾ, ਬੜੇ ਮਹਿਲ ਕਰ ਖੜੇ ਕਰਤੇ।
ਮਹਿਲ ਖੜੇ ਕਰਤੇ ਨਾ ਇੱਥੇ ਬਾਹਰ, ਹਨਾ? ਬੜੇ ਮਹਿਲ ਉਹਨਾਂ ਦੇ ਹੀ ਹੈ।
ਆਪਣੀ ਮਾਂ ਦੀ ਧਮਕੀਆਂ ਦਿੰਦੀ ਸਾਨੂੰ।
ਇਹੋ ਗੱਲਾਂ ਏ ਭਾਬੀ ਇਹਨਾਂ ਦੀਆਂ।
ਮੈਨੂੰ ਕੀ ਮਾਰੋ ਸਾਲ ਮੁੰਡੇ ਦਾ।
ਤੇ ਵਾਜੂਗਾ, ਤੈਨੂੰ ਕੀ ਲੱਗੇ?
ਇਹਨੇ ਕਿੰਨੀ ਫਿਕਰ ਹੈ, ਬੜੀ ਫਿਕਰ ਹੈ ਮੇਰੇ ਮੁੰਡੇ ਦੀ, ਵੇਖ ਲਓ।
ਆਹੋ,
ਹਾਂ, ਮੁੰਡੇ ਦੀ ਮਾਂ ਦੀ ਤਾਂ ਬਿਲਕੁਲ ਨਹੀਂ ਕਰਦੀ ਫਿਕਰ, ਉਹਦੀ ਫਿਕਰ ਬੜੀ ਪਈ ਤੈਨੂੰ।
ਚੱਲ ਮੇਰਾ ਸਿਰ ਘੁੱਟ ਕਰ,
ਫਿਕਰ ਕਰਨ ਵਾਲੇ ਦੀ ਕੀਤੀ ਜਾਂਦੀ ਹੈ ਨਾ।
ਹਾਂ, ਇਹਨਾਂ ਨੇ ਦੋਵਾਂ ਨੇ ਮੇਰਾ ਵੀ ਆਪਣਾ ਹੋਇਆ ਨਾ ਸਿਰ ਦਰਦ ਨਾ।
ਰਹਿਣ ਦੇ, ਸਿਰ ਦਰਦ ਨਾ ਕਰ।
ਸਿਰ ਨਾ ਘੁੱਟੋ, ਇੱਕ ਦੂਜੇ ਦਾ ਗਲਾ ਘੁੱਟੋ, ਜਿਹੜਾ ਕੰਮ ਹੈ।
ਹਾਂ,
ਸ਼ਰਮ ਕਰ ਲਾ, ਤੇਰੇ ਵਰਗੇ ਜਦੋਂ
ਤੇਰਾ ਨਾ ਘੁੱਟ ਦੇਵਾਂ ਗਲਾ।
ਮਾਤਾ, ਮੈਂ ਚੱਲਿਆ ਹੀ, ਤੇ ਜੋ ਹਿੱਸਾ ਦੇਣਾ ਹੋਇਆ ਤਾਂ ਮੈਨੂੰ ਫੋਨ ਕਰ ਦਿਓ, ਤੇ ਜੇ ਮੈਂ ਤੁਹਾਨੂੰ ਨਹੀਂ, ਮੇਰੇ ਨਾਲ ਨਹੀਂ ਗੱਲ ਕਰਨੀ ਤੇ ਭਾਬੀ ਨੂੰ ਦੱਸ ਦਿਓ, ਫੋਨ ਕਰ ਦੂਗੀ, ਠੀਕ ਹੈ ਨਾ? ਆਹ ਮੁੰਡਾ ਬੈਠਾ ਜੇ ਤੇ ਆਹ ਕੁੜੀ ਤੁਹਾਡੀ ਬੈਠੀ ਜੇ, ਤੇ ਮੈਂ ਚੱਲਿਆ ਜੇ।
ਭਾਜੀ, ਚਾਹ ਤੇ ਪੀ ਜਾਓ।
ਕੋਈ ਗੱਲ ਨਹੀਂ, ਚਾਹ ਤੁਹਾਡੀ ਅੱਗੇ ਪੀ ਦੀ, ਕੋਈ ਗੱਲ ਨਹੀਂ।
ਰਹਿਣ ਦਿਓ ਤਾਂ ਉਹਨਾਂ ਸਾਹਮਣੇ ਮੈਂ ਜਾਣ ਕੇ ਕਹਿਣ ਡਈ ਸੀ।
ਪਤਾ ਨਹੀਂ ਕਿਹੋ ਜੀ ਮਾਂ ਵਾ ਜਿਹਨੂੰ ਆਪਣੀ ਕੁੜੀ ਦੀ ਵੀ ਫਿਕਰ ਨਹੀਂ ਹੈਗੀ ਕੋਈ ਕਿ ਮੈਂ ਆਪਣੀ ਕੁੜੀ ਸਹੁਰੇ ਭੇਜਦਾ।
ਤੂੰ ਵੀ ਬੜੀ ਪਖੰਡ ਕਰ। ਹਿੱਲੋ ਨਾ, ਸੋਚਣਾ ਕਦੋਂ ਹੀ? ਹੁਣ ਤਾਂ ਮੁੰਡਾ ਵੀ ਇੱਥੇ ਸੁੱਟ ਗਿਆ ਵੇ, ਉਹਦੀ ਪੜ੍ਹਾਈ ਵੀ ਖਰਾਬ ਕਰਦੇ ਪਏ ਹੋ।
ਮਹੀਨਾ ਹੋ ਗਿਆ ਤੁਸੀਂ ਸੋਚਦੇ ਸੋਚਦੇ ਸੋਚਦੇ, ਹਿੱਸਾ ਤੁਹਾਡੇ ਕੋਲ ਨਿਕਲਦਾ ਨਹੀਂ ਪਿਆ। ਪਤਾ ਨਹੀਂ ਕੀ ਕਰਦੇ ਪਏ ਹੋ।
ਚੁੱਪ ਕਰ, ਰੋਲਾ ਕਿਉਂ ਪਾਈ ਜਾਨੀ ਆ?
ਰੋਲਾ ਕਿ ਉਹ ਮੁੰ- ਮੇਰੇ ਮੁੰਡੇ ਦਾ ਸਾਲ ਤੇ ਖਰਾਬ ਹੋਏ ਨੇ। ਗੱਲ ਤੇ ਸ਼ਮੀ ਭਾਬੀ ਸਹੀ ਕਹਿ ਕੇ ਗਈ ਕਿ ਮੁੰਡੇ ਦਾ ਸਾਲ ਖਰਾਬ ਹੋਏ ਨੇ। ਉਹ ਤੇ ਮੈਂ ਉਹਦੇ ਸਾਹਮਣੇ ਕਿਹਾ ਤੇ ਕੋਈ ਨਹੀਂ ਕੋਈ ਨਹੀਂ, ਪਰ ਇੰਜ ਥੋੜੀ ਹੋਣਾ, ਮੈਂ ਮੁੰਡੇ ਦਾ ਸਾਲ ਨਹੀਂ ਖਰਾਬ ਕਰਨਾ ਆਪਣੇ।
ਪਰ ਤੂੰ ਮੇਰੇ ਨਾਲ ਕਿਉਂ ਲੜਨ ਡਈ ਆ?
ਲੜਨ ਦੀ ਤਾਂ ਸਾਰਾ ਤੁਹਾਡਾ ਹੀ ਹੱਥ ਹੈ ਤੇ ਤੁਸੀਂ ਸਿੱਧੀ ਤਰ੍ਹਾਂ ਮੈਨੂੰ ਹਿੱਸਾ ਦਿਓ ਤੇ ਮੈਂ ਵੀ ਜਾਣ ਵਾਲੀ ਬਣਾ।
ਮੇਰੀ ਗੱਲ ਸੁਣ, ਚੁੱਪ ਕਰ, ਮੈਂ ਰਾਤੀ ਗੱਲ ਕਰਦੀ ਬੱਚਿਆਂ ਨਾਲ।
ਤੁਹਾਡੀ ਰਾਤ ਤੇ ਹੁੰਦੀ ਨਹੀਂ, ਰੋਜ਼ ਮੈਨੂੰ ਐਵੇਂ ਟਾਲ ਦਿੰਦੇ ਹੋ, ਸਵੇਰੇ ਫਿਰ ਕਹਿ ਦਿੰਦੇ ਹੋ ਕਿ ਕੋਈ ਨਹੀਂ ਕਰਾਂਗੀ, ਕੋਈ ਨਹੀਂ ਕਰਾਂਗੀ, ਫਿਰ ਰਾਤੀ ਪਤਾ ਨਹੀਂ ਕੀ ਸੋਚਦੇ ਰਹਿੰਦੇ ਆਪਣੇ ਮੁੰਡਿਆਂ ਕੋਲ ਤੁਹਾਡੇ ਹਿੰਮਤ ਨਹੀਂ ਪੈਂਦੀ ਹਿੱਸਾ ਮੰਗਣ ਦੀ। ਆਹੋ, ਮੁੰਡਿਆਂ ਸਾਹਮਣੇ ਉਹਨਾਂ ਦੇ ਬਣ ਜਾਂਦੇ ਹੋ।
ਚੱਲ ਚੁੱਪ ਕਰ, ਮੈਂ ਰਾਤੀ ਗੱਲ ਕਰਦੀ ਆ, ਫਿਰ ਮੈਂ ਤੈਨੂੰ ਦੱਸਦੀ ਕਿ ਕੀ ਉਹ ਕਰਦੇ।
ਗੱਲ ਸੁਣ ਲਓ, ਮੈਂ ਆਪਣੇ ਬੱਚੇ ਦਾ ਨਾ ਸਾਲ ਖਰਾਬ ਨਹੀਂ ਕਰਨਾ।
ਚੱਲ ਕੋਈ ਨਹੀਂ, ਤੇਰੇ ਮੁੰਡੇ ਨੂੰ ਇੱਥੇ ਕਿਤੇ ਲਾਗੇ ਬੰਨੇ ਸਕੂਲ ਪਾ ਦੇਣੇ।
ਨਹੀਂ ਜੀ, ਉਹ ਸਕੂਲ ਬਹੁਤ ਵਧੀਆ ਜਿੱਥੇ ਉਹਨੇ ਪਾਇਆ ਹੋਇਆ। ਅੱਜ ਨਾ ਰਾਤ ਨੂੰ ਗੱਲ ਕਰ ਲੈਣਾ ਰਾਜੂ ਭਾਜੀ ਨਾਲ, ਫੇਰ ਕੱਲ ਰਾਤ ਦਾ ਮੈਂ ਇੰਤਜ਼ਾਰ ਨਹੀਂ ਕਰਨਾ। ਨਾਲੇ ਨਾ ਸੋਨੂੰ ਉਹਨੂੰ ਧਮਕੀਆਂ ਲਾ ਸਕਦੇ ਹੋ ਨਾ ਕਿ ਇਹਦਾ ਇੱਥੇ ਬਿਠਾ ਕੇ ਮੈਂ ਹਿੱਸਾ ਉਹ ਮਹੀਨੇ ਮਹੀਨਾ ਮਹੀਨੇ ਦਾ ਖਰਚਾ ਬੰਨਾਂਗੀ।
ਆਹੋ। ਖਰਚਾ। ਆਹੋ, ਮੈਂ ਕਿਹਾ ਤੇ ਤੇਰੇ ਵੱਲ ਦੀ ਤੇ ਗੱਲ ਕੀਤੀ ਸ਼ਿਦਾੜੇ ਮੈਂ।
ਹਾਂ, ਉਹ ਤੇ ਠੀਕ ਹੈ, ਤੁਸੀਂ ਮੇਰੇ ਵੱਲ ਦੀ ਕੀਤੀ ਹੈ ਤੇ ਤੁਸੀਂ ਮੈਨੂੰ ਹਿੱਸਾ ਦਿਓ ਤੇ ਮੇਰੇ ਵੱਲ ਦੀ ਉਹ ਗੱਲ ਹੋਊਗੀ ਨਾ। ਤੇ ਜੇ ਤੁਸੀਂ ਸਿੱਧੀ ਤਰ੍ਹਾਂ ਤੇ ਮੈਨੂੰ ਦੇਣਾ ਨੀ, ਮੈਨੂੰ ਲੱਗਦਾ ਹੀ ਤੇ ਪਿਆ ਨਹੀਂ ਤੁਹਾਡੇ ਲੱਛਣ, ਤੇ ਤੁਸੀਂ ਮੈਨੂੰ ਸਿੱਧੀ ਤਰ੍ਹਾਂ ਦੇ ਦੋਗੇ ਤੇ ਮੈਨੂੰ ਵੀ ਆਂਦਾ ਫਿਰ ਕਾਨੂੰਨ ਦੇ ਜ਼ਰੀਏ ਹਿੱਸਾ ਲੈਣਾ। ਸੁਣ ਲਓ ਮੇਰੀ ਗੱਲ,
ਤੂੰ
ਜਦੋਂ ਮੇਰੇ ਬੱਚਿਆਂ ਦੀ ਗੱਲ ਆਈ ਫਿਰ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਤੂੰ ਤੂੰ ਸਾਡੇ ਤੇ ਕੇਸ ਕਰੇਗੀ?
ਜੋ ਮਰਜ਼ੀ ਸਮਝ ਲਓ ਫਿਰ।
ਤੇਰਾ ਦਿਮਾਗ ਖਰਾਬ ਹੋ ਗਿਆ? ਮਾਂ ਤੇ ਕੇਸ ਕਰੇਗੀ ਤੂੰ?
ਫਿਰ ਮਾਂ ਨਹੀਂ ਦੇਗੀ ਤੇ ਫਿਰ ਮੈਨੂੰ ਵੀ ਆਂਦਾ ਸਭ ਕੁਝ ਕਰਨਾ।
ਮੇਰੀ ਗੱਲ ਸੁਣ, ਗੁੱਸਾ ਨਾ ਕਰ, ਮੈਨੂੰ ਗੱਲ ਕਰ ਲੈਣ ਦੇ। ਤੇ ਮੇਰੀ ਗੱਲ ਸੁਣ, ਇਹ ਗੱਲ ਕਿਸੇ ਨੂੰ ਨਾ ਦੱਸੇ ਕਿ ਕਾਨੂੰਨ ਦਾ ਹੀ ਹਿੱਸਾ ਮਿਲ ਜਾਂਦਾ। ਚੁੱਪ ਕੀਤੀ ਰਹਿ, ਚੰਗਾ? ਮੈਂ ਗੱਲ ਕਰਦੀ।
ਹੁਣ ਮੈਂ ਚੁੱਪ ਕਰ ਜਾਂਦੀ ਹਾਂ ਤੁਹਾਡੇ ਕਹਿਣ ਤੇ, ਤੇ ਅੱਜ ਕਰ ਲੈਣਾ ਗੱਲ।
ਜਾ ਮੁੰਡੇ ਜਾ ਕੇ ਕੁਝ ਖਵਾ ਪਿਆ।
ਹੋਰ ਕੀ, ਮੁੰਡੇ ਦਾ ਕੀ ਹਾਲ ਬਣਾਇਆ ਹੋਇਆ ਵੇ। ਚੱਲ ਆ ਪੁੱਤ।
ਜੇ ਸੱਚਮੁੱਚ ਹੀ ਗੁਰਪ੍ਰੀਤ ਕਿਸੇ ਵਕੀਲ ਕੋ ਚਲੀ ਗਈ ਤਾਂ ਜੇ ਇਹਨੇ ਸੋਨੂ ਨੂੰ ਮਾੜਾ ਜਿਹਾ ਵੀ ਕਹਿਤਾ ਤੇ ਫਿਰ ਤਾਂ ਜੋ ਮਰਜ਼ੀ ਹੋਵੇ ਸਾਨੂੰ ਹਿੱਸਾ ਦੇਣਾ ਹੀ ਪੈਣਾ। ਇਹ ਤਾਂ ਬੜਾ ਮਸਲੇ 'ਚ ਵਿਗੜ ਗਿਆ। ਕਰਦੀ ਮੈਂ ਰਾਜੂ ਨਾਲ ਗੱਲ ਕਿ ਗੁਰਪ੍ਰੀਤ ਦਾ ਕੀ ਕਰਨਾ ਜੇ।
ਭਾਂਡੇ ਸਾਫ਼ ਕਰ ਲਾਂ। ਦੀਦੀ ਆਉਣ ਹੀ ਵਾਲੇ ਨੇ। ਬੜਾ ਟਾਈਮ ਲਾਤਾ ਡਾਕਟਰ ਕੋ ਇਹਨਾਂ ਨੇ। ਮੈਂ ਚਾਹ ਪੀਣੀ ਸੀ ਤੇ ਮੈਂ ਕਿਹਾ ਆ ਹੀ ਜਾਂਦੇ ਤੇ ਫਿਰ ਇਕੱਠੀਆਂ ਹੀ ਪੀਣੇ ਦੋਵੇਂ ਜਣੀਆਂ।
ਚੱਲ ਬੇਟਾ, ਤੂੰ ਕਦੋਂ ਆਇਆ?
ਪਾਪਾ ਛੱਡ ਕੇ ਚਲੇ ਗਏ।
ਅੱਛਾ, ਪਾਪਾ ਚਲੇ ਗਏ।
ਹਾਂਜੀ।
ਚੱਲ ਖਾਦਾ ਪੀਤਾ ਕੁਛ?
ਨਹੀਂ, ਹਾਲੇ ਨਹੀਂ।
ਚੱਲ ਕੋਈ ਨਹੀਂ, ਹੁਣੇ ਬਣਾਉਣੇ ਆ, ਠੀਕ ਆ?
ਹਾਂਜੀ।
ਕੱਲਾ ਕਿਉਂ ਬੈਠਾ ਵਾ ਤੂੰ? ਟੀਵੀ ਲਾ ਲਾ ਅੰਦਰ।
ਲਾਉਂਦੀ।
ਆ ਗਈ ਦੀਦੀ? ਹਾਂ ਸ਼ਮੀ, ਥੱਕ ਗਈ। ਇੱਕ ਗਰਮੀ ਬੜੀ ਹੁੰਦੀ ਆ, ਇਹ ਕਿੰਨੀਆਂ ਲਾਈਨਾਂ ਖਲੋ ਖਲੋ ਕੇ ਬੁਰਾ ਹੀ ਹਾਲ ਹੋ ਗਿਆ।
ਐਦਾਂ ਹੀ ਹੁੰਦਾ ਵਾ, ਉਹ ਹੋਮੋਪੈਥਿਕ ਵਾਲਿਆਂ ਕੋਲ ਬੜੀ ਭੀੜ ਹੁੰਦੀ ਆ।
ਹੋਮੋਪੈਥਿਕ ਉਹੀ ਨਾ, ਮੈਂ ਤੇ ਹੁਣ ਹੁੰਦਾ ਨੰਬਰ ਮੇਰਾ ਹੁਣ ਆਉਂਦਾ ਵਾ, ਬੌਂਦਲ ਗਈ ਖਲੋਤੀ ਖਲੋਤੀ।
ਤੁਹਾਨੂੰ ਮੈਂ ਕਿਹਾ ਸੀ ਵੀ ਥੋੜਾ ਕੁ ਚਿਰ ਠਹਿਰ ਜਾਓ ਤੇ ਐਕਟਿਵਾ ਆਪਣੀ ਸਹੀ ਹੋ ਜਾਣੀ ਆ ਤੇ ਆਪਾਂ ਐਕਟਿਵਾ ਤੇ ਚੱਲ ਜੰਨੇ ਆ, ਤੇ ਤੁਸੀਂ ਵੀ ਆਟੋ 'ਚ ਧੱਕੇ ਖਾਂਦੇ ਫਿਰਨ ਡਏ ਹੋ, ਜਾਂ ਫਿਰ ਭਾਜੀ ਨੂੰ ਨਾਲ ਲੈ ਜਾਂਦੇ।
ਇਹਨਾਂ ਨੂੰ ਕਿੱਥੇ ਖੜਨਾ ਸੀ ਮੈਂ? ਕੋਈ ਗੱਲ ਨਹੀਂ, ਅੱਗੇ ਕਿੰਨੇ ਦਿਨ ਹੋ ਗਏ ਆ ਤੇ ਮੈਂ ਲੈ ਹੀ ਆਵਾਂ ਆਪ ਹੀ ਜਾ ਕੇ।
ਖੜਨਾ ਕਿਉਂ ਨਹੀਂ ਹੈ ਦੀਦੀ? ਇਹਨਾਂ ਤੇ ਜ਼ਿੰਮੇਵਾਰੀ ਪਾਇਆ ਕਰੋ ਥੋੜੀ ਜੀ। ਇਹਨਾਂ ਨੇ ਨਹੀਂ ਨਾਲ ਜਾਣਾ ਤੇ ਕਿੰਨੇ ਨਾਲ ਜਾਣਾ ਹੋਰ ਦੱਸੋ ਮੈਨੂੰ? ਹਰ ਥਾਂ ਤੁਸੀਂ ਆਪ ਹੀ ਤੁਰੇ ਫਿਰਦੇ ਜੇ, ਉਹਨਾਂ ਨੂੰ ਕੀ ਆ, ਉਹ ਆਰਾਮ ਨਾਲ ਤੁਰੇ ਫਿਰਦੇ ਇਦਾਂ ਹੀ ਵਿਹਲੇ।
ਸ਼ਮੀ, ਮੈਨੂੰ ਸ਼ੁਰੂ ਤੋਂ ਆਦਤ ਆ, ਮੈਂ ਕੱਲੀ ਆਰਾਮ ਨਾਲ ਆਪਣਾ ਕੰਮ ਕਰ ਲੈਨੀ ਆ। ਇਹਨਾਂ ਦੀਆਂ ਚਾਰ ਗੱਲਾਂ ਸੁਣਨ ਨਾਲੋਂ ਚੰਗਾ ਨਹੀਂ ਆ ਕਿ ਮੈਂ ਆਪੇ ਆਪਣੇ ਕੰਮ ਕਰ ਲਾਂ।
ਤੁਹਾਨੂੰ ਮੈਂ ਕੀ ਕਿਹਾ ਵਾ ਕਿ ਹੁਣ ਆਪਾਂ ਇੱਥੇ ਸਾਰਾ ਕੁਝ ਚੇਂਜ ਕਰਨਾ ਵਾ, ਜੋ ਪਹਿਲੇ ਹੁੰਦਾ ਰਿਹਾ ਵਾ ਨਾ ਉਹ ਨਹੀਂ ਕਰਨਾ ਹੁਣ ਆਪਾਂ। ਗਾਂਹ ਗਾਂਹ ਸਵਾਰਨਾ ਵਾ ਇਹਨਾਂ ਨੂੰ, ਇਹ ਜਿਹੜੇ ਗਿੱਜੇ ਆ ਨਾ ਵਿਹਲੇ ਰਹਿਣ।
ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਕਿਤੇ ਵੀ ਜਾਊਂਗੀ ਨਾ ਉਦੋਂ ਕਹੂੰਗੀ ਇਹਨਾਂ ਨੂੰ ਕਿ ਮੇਰੇ ਨਾਲ ਚੱਲੋ।
ਚਾਹ ਪੀਣੀ ਲਿਆਵਾਂ?
ਨਹੀਂ, ਚਾਹ ਨੂੰ ਨਹੀਂ ਮਨ ਹੈਗਾ।
ਦੀਦੀ ਤੁਸੀਂ ਕਿਤੇ ਪਹਿਲੇ ਆਉਂਦੇ, ਇੱਥੇ ਤੇ ਬੜਾ ਮੇਲਾ ਲੱਗਾ ਸੀ, ਸੋਨੂ ਭਾਜੀ ਆਏ।
ਕੀ ਹੋ ਗਿਆ? ਆਹੋ, ਸਰਵ ਵੀ ਆਇਆ ਹੋਇਆ ਵਾ।
ਆਹੋ, ਸੋਨੂ ਭਾਜੀ ਆਏ, ਸਰਬ ਨੂੰ ਉਹੀ ਲੈ ਕੇ ਆਏ ਆ, ਉਹ ਇੱਥੇ ਛੱਡ ਗਏ ਨੇ ਪੱਕਾ ਹੀ। ਕਹਿੰਦੇ ਸਾਂਭੋ ਇਹਨੂੰ ਮੁੰਡੇ ਨੂੰ।
ਅੱਛਾ।
ਕਹਿੰਦੇ ਜਿੰਨਾ ਚਿਰ ਮੈਨੂੰ ਹਿੱਸਾ ਨਹੀਂ ਨਾ ਦਿੱਤਾ, ਮੰਮੀ ਨੂੰ ਕਹਿ ਗਏ ਆ, ਜਿੰਨਾ ਚਿਰ ਮੈਨੂੰ ਤੁਹਾਂ ਹਿੱਸਾ ਨਹੀਂ ਦਿੱਤਾ, ਕਰ ਲਓ ਮੁੰਡਿਆਂ ਨਾਲ ਗੱਲ, ਓਨਾ ਚਿਰ ਕੁੜੀ ਵੀ ਤੁਹਾਡੀ ਇੱਥੇ ਜੇ ਤੇ ਆ ਮੁੰਡਾ ਵੀ ਇੱਥੇ ਜੇ।
ਦੱਸ, ਨਿਊ ਕਲਾਸਾਂ ਸ਼ੁਰੂ ਹੋਈਆਂ ਵਾ ਤੇ ਬੱਚੇ ਦਾ ਸਾਲ ਨਾ ਖਰਾਬ ਹੋਊਗਾ? ਬੱਚੇ ਵਿਚਾਰੇ ਦਾ ਚੱਲ ਕੀ ਕਸੂਰ ਆ?
ਇਹੋ ਗੱਲ ਮੈਂ ਕਹੀ ਸੀ ਕਿ ਨਿਆਣੇ ਵਿਚਾਰੇ ਦਾ ਕੀ ਕਸੂਰ ਆ, ਉਹਦਾ ਕਾਹਤੋਂ ਸਾਲ ਤੁਸੀਂ ਵੇਸਟ ਕਰਨ ਦੇ ਜੇ, ਤੇ ਤੇ ਮਾਵਾਂ ਧੀਆਂ ਬਸ ਐਵੇਂ ਹੀ ਸ਼ਦੈਣਾ ਹੋਈਆਂ ਵਾ। ਅਸੀਂ ਕੋਈ ਗੱਲ ਨਹੀਂ, ਹੁਣ ਤੋਂ ਸਾਲ ਖਰਾਬ। ਮੈਂ ਤਾਂ ਮਾਤਾ ਨੂੰ ਸੁਣਾਇਆ ਸੀ, ਮੈਂ ਕਿਹਾ ਦੇ ਹਿੱਸਾ ਮੰਗਣ ਡੇ ਆ ਤੇ ਮੁੰਡੇ ਦਾ ਸਾਲ ਕਾਹਤੋਂ ਰੋਲਣ ਡਈ ਆ ਹੁਣ।
ਮਾਤਾ ਦਾ ਕਿਹੜਾ ਦਿਮਾਗ ਕੰਮ ਕਰਦਾ ਵਾ, ਉਹਨੂੰ ਕੀ ਹੋ ਜੂ ਖਰਾਬ ਤੇ ਹੋ ਜੇ।
ਬੜਾ ਮਜ਼ਾ ਆਇਆ ਜਦੋਂ ਸੋਨੂ ਭਾਜੀ ਚਲ ਗਏ ਨਾ। ਸੋਨੂ ਭਾਜੀ ਸਾਹਮਣੇ ਤੇ ਹੋਰ ਹੋਰ ਗੱਲਾਂ ਕਰਦੀ ਸੀ ਗੁਰਪ੍ਰੀਤ, ਤੇ ਜਦੋਂ ਸੋਨੂ ਭਾਜੀ ਚਲ ਗਏ ਉਦੋਂ ਤੇ ਮਾਂ ਦੀ ਸਪੋਰਟ ਕਰਦੀ ਸੀ ਤੇ ਭਰਾਵਾਂ ਦੀ ਕਰਦੀ ਸੀ, ਮੈਨੂੰ ਵੀ ਕੁੱਤੇ ਵਾਂਗੂ ਪੈਂਦੀ ਸੀ।
ਅੱਛਾ
ਤੇ ਜਦੋਂ ਸੋਨੂ ਭਾਜੀ ਚਲ ਗਏ ਆ ਤੇ ਮੁੜ ਕੇ ਮੰਮੀ ਨੂੰ ਠੋਕ ਕੇ ਆਂਦੀ ਆਂਦੀ ਜੇ ਨਾ ਮੈਨੂੰ ਹਿੱਸਾ ਦਿੱਤਾ ਨਾ ਤੇ ਮੈਂ ਕਾਨੂੰਨ ਰਾਹੀਂ ਹਿੱਸਾ ਤੇਰੇ ਕੋ ਕਢਾਉਂਗੀ ਹੁਣ। ਆਂਦੀ ਮੈਂ ਆਪਣਾ ਘਰ ਨਹੀਂ ਉਜਾੜਨਾ, ਜੋ ਮਰਜ਼ੀ ਹੋ ਜੇ, ਮੇਰੇ ਬੱਚੇ ਦੀ ਲਾਈਫ ਰੋਲਣ ਡਈ ਆ।
ਅੱਛਾ,
ਹੁਣ ਆਏ ਦਾੜ ਥੱਲੇ, ਹੁਣ ਆਏ,
ਹੁਣ ਵੇਖੀ ਮੰਮੀ ਸਟੈਂਡ ਲੈਂਦੀ।
ਹੁਣ ਵੇਖੀ ਮਾਤਾ, ਵੇਖੀ ਮਾਤਾ, ਮਾਤਾ ਉਦੋਂ ਦੀ ਫਲੱਸ਼ ਚੋਂ ਨਹੀਂ ਨਿਕਲੀ ਹੈਗੀ।
ਉਹ ਤੇ ਬਿਮਾਰ ਹੋ ਗਈ ਹੋਣੀ ਆ ਵੀ ਗੱਲਾਂ।
ਆਹੋ, ਉਹਦੇ ਤੇ ਢਿੱਡ 'ਚ ਪੀੜ ਹੋਣ ਡਈ ਆ।
ਉਹਨੂੰ ਤੇ ਹਜੇ ਤੱਕ ਲੈਣ ਦੀ ਆ ਦਿੱਤਾ ਤੇ ਅੱਜ ਤੱਕ ਉਹਨੇ ਕਿਸੇ ਨੂੰ ਹੈ ਹੀ ਨਹੀਂ।
ਹਾਂ, ਮੈਂ ਤੇ ਕਦੋਂ ਦੀ ਵੇਖਣ ਡਈ ਆ, ਮਿੰਟ ਬਾਅਦ ਬਾਥਰੂਮ 'ਚ ਚਲ ਜਾਂਦੀ ਆ, ਮਿੰਟ ਬਾਅਦ ਬਾਥਰੂਮ ਚਲ ਜਾਂਦੀ ਆ।
ਚੰਗਾ ਹੋਇਆ, ਇਹਨਾਂ ਨੂੰ ਚਾਹੀਦਾ ਸੀ ਇੰਨਾ ਕੁ।
ਕਹਿੰਦੇ ਆ ਨਾ ਰੱਬ ਬੜਾ ਬੇਅੰਤ ਆ, ਇਹੋ ਜਿਹਾ ਨੂੰ ਸਬਕ ਸਿਖਾਉਂਦਾ ਰੱਬ। ਵੇਖੀ ਸਹੀ ਇਹਨਾਂ ਦਾ ਬਣਦਾ ਕੀ ਆ ਹੁਣ, ਹੁਣ ਇਹਨਾਂ ਨੂੰ ਵੇਖੀ।
ਸਬਕ ਆਉਂਦਾ ਇਹਨਾਂ ਨੂੰ ਵੀ ਕਿਸੇ ਦੀਆਂ ਧੀਆਂ ਨੂੰ ਕਿੱਦਾਂ ਤੰਗ ਕਰੀਦਾ। ਹੁਣ ਆਪਣੀ ਹੋਊਗੀ ਨਾ ਤੰਗ, ਹੁਣ ਫਸ ਗਏ ਨਾ, ਜਾਂ ਤੇ ਹਿੱਸਾ ਦੇਣਗੇ ਤੇ ਜਾਂ ਧੀ ਵਿਹੜੇ 'ਚ ਬੈਠੀ ਆਣ ਕੇ ਤੇ ਨਾਲ ਬੱਚਾ ਬੈਠਾ। ਉਹ ਦੁਨੀਆ ਨੇ ਗੱਲਾਂ ਕਰ ਕਰ ਮਾਰ ਦੇਣਾ ਮਾਤਾ ਨੂੰ।
ਆਹ ਲੋਕਾਂ ਦੀਆਂ ਗੱਲਾਂ ਨਹੀਂ ਸੁਣੂਗੀ।
ਹੁਣ ਹੁਣ ਵੇਖੀ, ਆਂਢ ਗੁਆਂਢ ਜਾ ਜਾ ਕੇ ਚੁਗਲੀਆਂ ਕਰਦੀ ਸੀ ਨਾ ਸਾਡੀਆਂ ਤੇ ਮੁੰਡਿਆਂ ਦੀਆਂ ਗੱਲਾਂ ਕਰਦੀ ਸੀ, ਮੇਰੇ ਮੁੰਡੇ ਆ, ਮੇਰੇ ਮੁੰਡੇ ਆ। ਹੁਣ ਇਹਨੇ ਬਾਹਰ ਨਿਕਲਣ ਜੋਗੀ ਨਹੀਂ ਰਹਿਣਾ। ਲੋਕਾਂ ਨੇ ਕਹਿਣਾ ਕੁੜੀ ਕਦੋਂ ਦੀ ਆਣ ਕੇ ਇੱਥੇ ਬੂਹੇ ਬੈਠੀ ਆ, ਨਾਲ ਨਿਆਣੇ ਬੈਠੇ ਆ, ਕੀ ਗੱਲ ਘਰ ਕਿਉਂ ਨਹੀਂ ਜਾਣ ਡਈ ਆਪਣੇ?
ਤੇ ਭਾਜੀ ਦਾ ਕੀ ਪਤਾ, ਹੋਰ ਥੋੜੇ ਚਿਰਾਂ ਨੂੰ ਕੁੜੀ ਵੀ ਛੱਡ ਜਾਣ ਵੀ ਸਾਂਭੋ।
ਛੱਡਣਗੇ ਭਾਜੀ, ਹੌਸਲਾ ਕਰ, ਛੱਡਣਗੇ। ਭਾਜੀ ਨੇ ਇੰਨੀ ਗੱਲ ਕਹਿਤੀ ਆ ਵੀ ਜਾਂ ਮੈਂ ਤਲਾਕ ਦੇ ਦੇਣਾ ਤੇ ਜਾਂ ਮੈਨੂੰ ਹਿੱਸਾ ਚਾਹੀਦਾ, ਨਿਆਣੇ ਵੀ ਤੇਰੇ ਕੋਲ ਸੁੱਟ ਕੇ ਜਾਊਂਗਾ, ਮੈਂ ਨਿਆਣੇ ਨਹੀਂ ਸਾਂਭਣੇ, ਮੈਂ ਹੋਰ ਵਿਆਹ ਕਰਾਉਣਾ ਵਾ। ਉਹਨੇ ਕਹਿਤਾ ਵਾ। ਮੈਂ ਤੇ ਚਾਹ ਪਾਣੀ ਪਿਆਇਆ, ਮੈਂ ਕਿਹਾ ਭਾਜੀ ਚਾਹ ਪੀ ਕੇ ਜਾਇਓ ਤੁਸੀਂ। ਮੈਂ ਕਿਹਾ ਏਦਾਂ ਨਾ ਜਾਇਓ।
ਔਖੀ ਹੁੰਦੀ ਹੋਣੀ ਮੰਮੀ।
ਆਹੋ, ਮੰਮੀ ਬੜੀ ਔਖੀ। ਮੈਂ ਤੇ ਭਾਜੀ, ਮੈਂ ਕਿਹਾ ਭਾਜੀ ਪਾਣੀ ਪੀਓ, ਚਾਹ ਪੀਓ। ਮੈਂ ਕਿਹਾ ਭਾਜੀ ਬਿਲਕੁਲ ਸਹੀ ਕਹਿਣ ਡੇ ਆ। ਮੈਂ ਭਾਜੀ ਦਾ ਸਾਥ ਦਿੱਤਾ। ਮੇਰੇ ਵੱਲ ਤੇ ਐਂ ਵੇਂਦੀ ਜੇ ਮੈਨੂੰ ਸਿੱਧਾ ਹੀ ਲੰਘਾ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਲੰਘਾ।
ਚੱਲ ਵਾਹ ਵਾਹ, ਹੁਣ ਪਰਮਾਤਮਾ ਸੂਤਰ ਕਰੂਗਾ।
ਹੁਣ ਆਪਣੀ ਕੁੜੀ ਦੁਖੀ ਵੇਖ ਕੇ ਨਾ, ਹੁਣ ਵੇਖੀ ਕੀ ਕਰਦੀ ਏ। ਹੁਣ ਖਾਊਗੀ ਮੁੰਡਿਆਂ ਦਾ ਸਿਰ ਵੀ ਹਿੱਸਾ ਦਊ ਉਹਨੂੰ।
ਤੇਰਾ ਸਿਆਪਾ ਉੱਥੇ ਉੱਥੇ ਬਹਿ ਕੇ ਬੋਲਣ ਲੱਗ ਪਿਆ। ਤੈਨੂੰ ਕਿਹਨੇ ਕਿਹਾ ਸੀ? ਤੈਨੂੰ ਕਿਹਨੇ ਕਿਹਾ ਸੀ ਉੱਥੇ ਸਾਰਾ ਕੰਮ ਦੱਸ ਹੈ?
ਉਹਨਾਂ ਨੇ ਪੁੱਛਿਆ ਤੇ ਮੈਂ ਦੱਸਤਾ, ਸੱਚ ਹੀ ਦੱਸਿਆ।
ਪੁੱਛ ਉਹ ਸੱਚ ਕਾਹਦਾ ਦੱਸਿਆ? ਸੱਚ ਕਾਹਦਾ ਦਾ ਆਖ ਤੇਰੀ ਮਾਂ ਦਾ ਸਾਰਾ ਸਿਆਪਾ ਹੈ। ਇੱਧਰ ਆ ਹਾਂ ਜਰਾ ਕੁ, ਆ ਜਰਾ।
ਮੰਮੀ।
ਮੰਮੀ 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 ਨੂੰ ਕੀ ਆਵਾਜ਼ ਮਾਰਦਾ? ਮੈਂ ਕਿਸੇ ਨਾਲ ਗੱਲ ਨਹੀਂ ਸੀ ਕੀਤੀ ਗਲੇ ਮਹੱਲੇ ਚ। ਆ ਇੱਧਰ ਆ ਹਾਂ ਜਰਾ, ਇੱਧਰ ਆ ਜਰਾ ਕੁ ਮੰਮੀ। ਨਹੀਂ ਗੁਰਪ੍ਰੀਤ, ਇੱਧਰ ਆ ਜਰਾ ਕੁ, ਤੇਰੇ ਪਾਸੇ ਰ ਮੈਂ ਮੈਂ ਸਿੱਕਾ ਮੇ- ਮੇਰੀ ਮਹੱਲੇ ਚ ਲਾ ਲਾ ਰੱਖਦੀ ਹੈ ਤੇਰੇ ਪਰ ਤੈਨੂੰ ਕਿੰਨੇ ਕਿਹਾ ਸੀ?
ਕੀ ਹੋਇਆ? ਮੁੰਡੇ ਨੂੰ ਮਾਰੀ ਕਿਉਂ ਜਾਂਦੇ ਵੀ? ਕੀ ਹੋਇਆ ਤੁਹਾਨੂੰ? ਇੰਨੇ ਕਾਹਦੇ ਕਾਹਤੋਂ ਗਰਮ ਹੋਏ ਹੋਏ ਹੋ?
ਕਾਹਦੇ ਗਏ ਸਾਰੇ ਉਹ ਗਵਾਂਢੀਆਂ ਨੇ ਪੁੱਛਿਆ ਤੇ ਉਹ ਖੇਡਣ ਡਿਆ ਉਹਨਾਂ ਦੇ ਨਿਆਣੇ ਨਾਲ। ਉਹਨਾਂ ਨੇ ਪ- ਕਿਹਾ, ਪੁੱਤ ਤੂੰ ਤਿੰਨ ਚਾਰ ਦਿਨ ਹੋ ਗਏ ਇੱਥੇ ਆ ਕੇ ਬੈਠਾ ਹੈ, ਤੂੰ ਜਾਂਦਾ ਕਿਉਂ ਨਹੀਂ? ਪੜ੍ਹਾਈਆਂ ਸ਼ੁਰੂ ਹੋਈਆਂ। ਆਖੇ ਮੇਰੀ ਨਾ ਮੰਮੀ ਪਾਪਾ ਦੀ ਲੜਾਈ ਹੋਈ ਹੈ, ਆਪਾਂ ਲੜ ਕੇ ਇੱਥੇ ਆਏ ਆ।
ਤੂੰ ਇਹ ਕੀ ਕੀ
ਮੈਂ ਮੋਹਰਾ ਚਪੇੜੇ ਰੱਖ।
ਸੱਚ ਹੀ ਕਿਹਾ ਮੈਂ।
ਕਾਹਦਾ ਸੱਚ ਕਹੀ ਵੇ?
ਤੇ ਉਹਨਾਂ।
ਵੱਡਾ ਤੂੰ ਆਇਆ।
ਮੰਮੀ, ਉਹਨਾਂ ਨੂੰ ਮੈਂ ਸ਼ੁਰੂ ਤੋਂ ਹੀ ਸੱਚ ਬੋਲਣਾ ਹੀ ਸਿਖਾਇਆ ਹੈ।
ਦੁਰਫਟੇ ਮੂੰਹ ਤੇਰਾ, ਸੱਚ ਬੋਲਣਾ ਸਿਖਾਇਆ ਤੇ ਇਹ ਤੇ ਵੇਖੇ ਨਾ ਵੀ ਆਇਆ ਕਿੱਥੇ ਆ।
ਤੇ ਬੱਚੇ ਨੂੰ ਕੀ ਪਤਾ ਹੋਵੇ ਕਿ ਮਾਂ ਪਿਓ ਦੀ ਲੜਾਈ 'ਚ ਉਹਨੇ ਉਹਨੂੰ ਕੀ ਉਹਨੇ ਕੀ ਲੈਣਾ ਦੇਣਾ? ਜਿਹਦੀ ਮਰਜ਼ੀ ਲੜਾਈ ਹੁੰਦੀ ਹੋਵੇ, ਉਹਨੇ ਸੱਚ ਜਾ ਕੇ ਬੋਲਤਾ।
ਤੇ ਫਿਰ ਇਹਨੂੰ ਉੱਥੇ ਛੱਡ, ਪਿਓ ਕੋ ਛੱਡ, ਇਹਨੂੰ ਨਾਲ ਕਾਹਦੇ ਵਾਸਤੇ ਲੈ ਕੇ ਆਈ ਆ?
ਪਿਓ ਕੋ ਕਿ ਛੱਡਾਂ, ਮੇਰਾ ਕਿਹੜਾ ਜੀਅ ਕਰਦਾ ਇਹਨੂੰ।
ਤੇ ਫਿਰ ਤੂੰ ਵੀ ਚੁੱਲ ਜੁੱਲੀ ਬਿਸਤਰਾ ਚੁੱਕ ਤੇ ਚੱਲ ਭੱਜ ਫਿਰ ਤੂੰ ਵੀ ਫਿਰ।
ਆਹੋ। ਅੱਛਾ, ਹੁਣ ਮਾੜੀ ਜਿਹੀ ਤੁਹਾਡੇ ਆਂਢੀ ਗੁਆਂਢੀਆਂ ਨੇ ਤੇ ਪੁੱਛਣਾ ਹੀ ਹੈ। ਜੇ ਚਾਰ ਦਿਨ ਮੈਂ ਵੀ ਬੈਠੀ ਰਵਾਂਗੀ, ਹੋਰ ਉਹਨਾਂ ਨੇ ਹੋਰ ਉਹਨਾਂ ਨੇ ਪਿਛਲੇ ਰਿਸ਼ਤੇਦਾਰਾਂ ਨੇ ਵੀ ਹਲੇ ਪੁੱਛਣਾ ਹੈ।
ਹਾਂ,
ਹਾਲੇ ਤੇ ਆਂਢੀ ਗੁਆਂਢੀ ਪੁੱਛਦੇ ਪਏ ਹੈ।
ਜਦੋਂ ਮੈਂ ਜਦੋਂ ਮੈਂ ਤੈਨੂੰ ਕਿਹਾ ਸੀ ਕਿ ਆਪਣਾ ਇੱਜੜ ਲੈ ਕੇ ਇੱਥੇ ਨਾ ਆ, ਤੂੰ ਕਿਉਂ ਆਈ?
ਤੇ ਉਹ ਉਹ ਆਪੇ ਛੱਡ ਕੇ ਗਿਆ, ਆਪੇ ਛੱਡ ਕੇ ਗਿਆ, ਕੱਲ ਆਏ ਆਪੇ।
ਤੂੰ ਕੱਲੀ ਤੇ ਤੂੰ ਭੇਜ ਨਹੀਂ ਸੀ ਸਕਦੀ?
ਮੈਂ ਕਿਉਂ ਭੇਜਾਂ?
ਹਾਂ, ਕਿਉਂ ਨਹੀਂ? ਤੈਨੂੰ ਤਾਂ ਆਪ ਆਦਤ ਪਈ ਵਿਹਲੀਆਂ ਖਾਣ ਦੀ।
ਬਸ ਤੁਹਾਨੂੰ ਵੀ ਹੁਣ ਚੁੱਭਣ ਲੱਗ ਪਈਆਂ ਮੇਰੀਆਂ ਦੋ ਰੋਟੀਆਂ, ਹਨਾ?
ਤੂੰ ਤਾਂ ਜਾ ਚੁੱਭਣ ਲੱਗ ਪਈ ਆ। ਹੋ ਸਕਦਾ ਤੂੰ ਹੀ ਸੋਨੂ ਨੂੰ ਫੋਨ ਕਰਕੇ ਕਿਹਾ ਹੋਵੇ ਕਿ ਬੱਚੇ ਛੱਡ ਜਾ।
ਹੂੰ, ਮੈਂ ਕਿਉਂ ਕਵਾਂਗੀ?
ਹਾਂ, ਤੂੰ ਹੀ ਕਿਹਾ ਹੋਣਾ। ਤੂੰ ਕਹਿੰਦੀ ਹੋਣੀ ਚੱਲ ਮੇਰੇ ਘਰ ਦਾ ਰਾਸ਼ਨ ਬਾਜੇ।
ਆਹੋ, ਉੱਥੋਂ ਦਾ ਰਾਸ਼ਨ ਦੀ ਤੁਹਾਨੂੰ ਫਿਕਰ ਪਈ ਹੈ, ਜਿਹੜੇ ਤੁਹਾਡੇ ਘਰ ਦਾ ਰਾਸ਼ਨ ਨਾ ਖਾ ਲਾਂ, ਹਨਾ?
ਹਾਂ, ਤੇ ਨਾ ਖਾ। ਜ- ਜ- ਜਦੋਂ ਜਦੋਂ ਤੈਨੂੰ ਵਿਆਹ ਤਾ, ਤੈਨੂੰ ਦਫਾ ਕਰਤਾ, ਤੂੰ ਆਪਣੇ ਘਰ ਟਿਕ।
ਅੱਗੇ ਵੀ ਤਾਂ ਖਾਂਦੀ ਸਾਂ, ਹੁਣ ਕੀ ਹੋ ਗਿਆ? ਵਿਆਹ ਤਾਂ ਇੰਨੀ ਜਲਦੀ ਨਹੀਂ ਗਲੋਂ ਲੱਥਦੀ ਤੁਹਾਡੇ।
ਗਲ ਜ- ਨਹੀਂ, ਬੰਦਾ ਕਹਿ ਹੀ ਦਿੰਦਾ ਏ, ਬੰਦਾ ਕਹਿ ਹੀ ਦਿੰਦਾ, ਬੰਦੇ ਗੱਲਾਂ ਬਾਤਾਂ ਕਰਦੇ ਆ।
ਆਹੋ,
ਇਹਦਾ ਮਤਲਬ ਇਹ ਥੋੜਾ ਕਿ ਰੁੱਸ ਕੇ ਤੇ ਜਦੋਂ ਹੋਇਆ ਟੈਂ ਕਰਕੇ ਆ ਗਈ, ਟੈਂ ਕਰਕੇ ਆ ਗਈ।
ਕੋਈ ਲੜਾਈ ਝਗੜਾ ਹੋਵੇ ਤਾਂ ਤਾਂ ਵੀ ਇਹ ਵੱਡੀ ਗੱਲ ਹੈ ਕਿ ਤਾਂ ਹੀ ਮੈਂ ਬੈਠੀ ਹੋਈ ਤੁਹਾਡੇ ਸਰਾਣੇ।
ਹਾਂ, ਮੇਰੀ ਗੱਲ ਸੁਣ, ਆ ਨਿਆਣੇ
ਆਹੋ,
ਕੀ ਹੋ ਗਿਆ?
ਨਾ ਹੈ ਨਹੀਂ ਹੁਣ ਆ ਕੀ ਆ?
ਕੀ ਹੋਇਆ ਮੰਮੀ ਜੀ?
ਮੇਰੀ ਗੱਲ ਸੁਣ, ਘਰ ਦੀ ਗੱਲ ਆ। ਉਹ ਬੜੇ ਮੋੜ ਤੇ ਨਿਆਣਿਆਂ ਨੇ ਖੇ। ਪਹਿਲੀ ਗੱਲ ਤਾਂ ਬੇੜਾ ਇਹਦਾ ਗਰਕ ਗਿਆ। ਇਹਨੇ ਮੁ- ਇਹਨੇ ਮੁੰਡਾ ਆਪਣਾ ਬਾਹਰ ਕਿਉਂ ਕੱਢਿਆ?
ਕੀ ਹੋ ਗਿਆ?
ਉਹਨਾਂ ਨੇ ਪੁੱਛਿਆ, ਪੁੱਤ ਤੂੰ ਨਾਨਕੇ ਆਇਆ ਕਿੰਨੇ ਦਿਨ ਹੋ ਗਿਆ ਹੈ, ਤੇ ਤੁਸੀਂ ਆਪਣੇ ਘਰ ਕਿਉਂ ਨਹੀਂ ਜਾਂਦਾ? ਇਹਨੇ ਸਾਰਾ ਕੁਝ ਦੱਸਤਾ।
ਕੀ ਦੱਸਿਆ? ਕੀ ਦੱਸਿਆ ਮੰਮੀ, ਕੀ ਦੱਸਿਆ?
ਅਖੇ ਲੜ ਕੇ ਆਏ ਆ ਕਿ ਅਖੇ ਮੇਰਾ ਡੈਡੀ ਹਿੱਸਾ ਮੰਗਣ ਡਿਆ।
ਕੀ ਹੋ ਗਿਆ ਸ਼ੰਮੀ?
ਓਹੋ, ਇੰਨੀ ਕੁ ਗੱਲ ਮੰਮੀ ਜੀ? ਦੱਸੋ ਆਹ ਕਿਹੜੀ ਗੱਲ ਆ? ਜੇ ਹੁਣ ਹਿੱਸੇ ਦੀ ਗੱਲ ਆ ਤੇ ਬੱਚਾ ਹਿੱਸਾ ਹੀ ਕਹੂਗਾ। ਨਾਲੇ ਸ਼ੁਰੂ ਤੋਂ ਮੰਮੀ ਝੂਠ ਬੋਲਣਾ ਨਹੀਂ ਸਿਖਾਈਦਾ ਬੱਚਿਆਂ ਨੂੰ, ਸੱਚ ਬੋਲਣਾ ਸਿਖਾਈਦਾ ਵਾ। ਬੱਚੇ ਤੇ ਰੱਬ ਦਾ ਰੂਪ ਹੁੰਦੇ ਆ, ਤੁਸੀਂ ਐਵੇਂ ਨਿਆਣੇ ਦੇ ਦੁਆਲੇ ਹੋ ਗਏ ਜੇ।
ਹੋਣਾ ਨਹੀਂ। ਨਾਲੇ ਤੈਨੂੰ ਕਿਹਨੇ ਕਿਹਾ ਨੀ ਸਾਡੇ ਘਰ ਦੀ ਗੱਲ ਵਿੱਚ ਬੋਲ?
ਮੰਮੀ, ਮੈਂ ਘਰ ਦੀ ਮੈਂਬਰ ਆ ਤੇ ਘਰ ਦੀ ਗੱਲ 'ਚ ਤਾਂ ਬੋਲੂੰਗੀ, ਕਿਉਂ ਦੀਦੀ?
ਮੰਮੀ ਜੀ। ਆਹੋ, ਨਾਲੇ ਤੁਹਾਡਾ ਕੀ ਫਰਜ਼ ਬਣਦਾ ਬੱਚੇ ਨੂੰ ਮਾਰਨ ਦਾ? ਕਿੱਦਾਂ ਰੋਣ ਦਿਆ ਵਾ ਉਹ?
ਪੱਖਾ ਘੱਟ ਕਰ, ਨਹੀਂ ਠੰਡ ਲੱਗਣ ਦੀ।
ਐਵੇਂ ਨਾ ਮਾਰਿਆ ਕਰੋ।
ਗੁਰਪ੍ਰੀਤ, ਪੱਖਾ ਘੱਟ ਕਰ ਮਾੜਾ ਜਿਹਾ। ਬੋਲੋ ਮੰਮੀ, ਤੁਸੀਂ ਐਵੇਂ ਬੱਚੇ ਦੇ ਦੁਆਲੇ ਹੋਏ ਜੇ।
ਹਾਂ, ਹੋਣਾ ਨਹੀਂ। ਨਾਲੇ ਤੈਨੂੰ ਕਾਹਦੀ ਤਕਲੀਫ ਹੋਣ ਡਈ ਆ? ਮੇਰਾ ਦੋਤਾ ਮੈਂ ਮਾਰਾਂ ਨਾ ਮਾਰਾਂ, ਤੈਨੂੰ ਕਾਹਦੀ ਤਕਲੀਫ ਆ?
ਹਾਏ ਹਾਏ, ਤਕਲੀਫ ਕੀ ਹੋਊ?
ਦੋ ਤੈਨੂੰ ਤੇ ਲੋਕੀ ਪਿਆਰ ਕਰਦੇ ਐ, ਜਦੋਂ
ਹਾਂ,
ਹਾਂ, ਆ ਵੇਖ ਲੈ ਗੁਰਪ੍ਰੀਤ, ਆ ਵੇਖ ਲੈ, ਆ ਨਾਨੀ ਵੇਖ ਲੈ, ਆ ਨਾਨੀ ਬਣੀ ਫਿਰਦੀ ਹੈ।
ਘਰ ਆਵੇ ਉਹਨੂੰ ਤੇ ਚੂਰੀਆਂ ਕੁੱਟ-ਕੁੱਟ ਕੇ ਪਿਲਾ ਖਵਾਉਂਦੇ ਐ। ਹੈ
ਨਾਨੀ ਤੇ ਪਤਾ ਕਿੰਨਾ ਪਿਆਰ ਕਰਦੀ ਆ ਬੱਚਿਆਂ ਨਾਲ।
ਮੈਂ ਮੈਂ ਤੈਨੂੰ ਦੱਸਦੀ ਆ, ਰਸੋਈ ਚੋਂ ਮੈਂ ਵੇਖਣ ਡਈ ਆ, ਮੈਂ ਚਾਹ ਬਣਾਉਣ ਡਈ, ਇਹ ਉੱਥੋਂ ਗਲੀ ਚੋਂ ਕੁੱਟਦੀ ਆਈ ਨਿਆਣੇ ਨੂੰ, ਕੁੱਟਦੀ ਆਈ ਨਾ ਪੁੱਤ।
ਲੋ ਤੇ ਨਹੀਂ, ਉਂਝ ਸਮਝਾ ਲਓ, ਤੁਹਾਡੇ ਕੋਲ ਪਿਆਰ ਨਾਲ ਨਹੀਂ ਸਮਝਾਇਆ ਜਾਂਦਾ।
ਨਹੀਂ ਮੇਰੇ ਕੋਲ ਪਿਆਰ ਪਿਉਰ ਨਹੀਂ ਹੈਗਾ ਕੁਝ ਵੀ, ਮੈਂ ਤੇ ਇਸ ਤਰ੍ਹਾਂ ਹੀ ਸਮਾਨ।
ਕੁੱਟਣ ਦਾ ਕੀ ਮਤਲਬ ਹੋਇਆ? ਪਿਆਰ ਨਾਲ ਨਹੀਂ।
ਨਹੀਂ ਮੰਮੀ ਜੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਕਿੱਥੋਂ ਉਹਨੂੰ ਧੂ ਕੇ ਲਿਆਏ ਜੇ?
ਆ
ਹੁਣ ਨਾ ਕਿਸੇ ਨੇ ਵੇਖਿਆ ਹੋਊਗਾ।
ਨਹੀਂ, ਤੁਸੀਂ ਗੱਲ ਕਰਦੇ ਕਿ ਮੈਂ ਤੈਨੂੰ ਫੜ ਕੇ ਹੋਰ ਫੜਨਾ,
ਕਿਉਂ? ਅੱਛਾ,
ਇਹਨੂੰ ਤਾਂ ਹੋਰ ਫੜਨਾ।
ਜਾ ਕੰਮ ਕਰ ਜਾ ਕੇ।
ਫੰਡਣਾ ਹੈ, ਐਵੇਂ ਥੋੜੀ ਫੰਡਣਾ ਐਵੇਂ।